ਪੁਲਿਸ ਦੀ ਐਲੀਗੇਸ਼ਨ ਇਹ ਸੀਗੀ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਬੰਦਿਆਂ ਨੇ ਹਰਜੀਤ ਸਿੰਘ ਤੇ ਅਟੈਕ ਕੀਤਾ ਤੇ ਉਹੀ ਜਾ ਕੇ ਖਿਚੜੀ ਸਾਹਿਬ ਗੁਰਦੁਆਰਾ ਸਾਹਿਬ ਲੁਕੇ।
ਲੁਕ ਗਏ ਜਾ ਕੇ, ਹਾਂ।
ਪਰ ਜਿਹੜੀ ਵੀਡੀਓ ਨੈਟ ਤੇ ਅਵੇਲੇਬਲ ਹੈ ਜਾਂ ਜਿਹੜੀ ਕੋਰਟ 'ਚ ਆਰਗਿਊ ਹੋਈ, ਉਹਦੇ ਵਿੱਚ ਇੱਕ ਸ਼ਖਸ ਦਿਖਾਇਆ ਗਿਆ ਸਿਰਫ।
ਮਤਲਬ ਇਹ ਪੂਰਾ ਕੇਸ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਦੇ ਵੱਲੋਂ ਉਦੋਂ ਬਣਾਇਆ ਗਿਆ, ਫੈਬਰੀਕੇਟਡ ਕੀਤਾ ਗਿਆ ਇੱਕ ਤਰੀਕੇ ਨਾਲ।
ਉੱਥੇ ਗੁਰੂ ਘਰ ਚੋਂ ਸੇਵਕ ਪ੍ਰਬੰਧਕਾਂ ਨੂੰ 10-11 ਬੰਦੇ ਨੂੰ ਲਿਆਉਣ ਨੂੰ 200 ਤੋਂ ਉੱਤੇ ਵੱਧ ਪੁਲਿਸ ਫੋਰਸਿਸ ਲੱਗੀਆਂ, ਪੈਰਾਮਿਲਟਰੀ ਫੋਰਸਿਸ ਲੱਗੀਆਂ, ਕਮਾਂਡੋਜ਼ ਲੱਗੇ।
ਜੀ।
ਇੰਨਾ ਕਿੰਨਾ ਕੁ ਗੁਰੂ ਘਰ ਚੋਂ ਟੈਰਰਿਸਟ ਸੀਗੇ ਜਿਹੜੇ ਬਿਠਾਏ ਹੋਏ ਸੀਗੇ।
ਮਨਦੀਪ ਸਿੰਘ ਸਿੱਧੂ ਉਹਨਾਂ ਨੇ ਬਾਈਟ ਦਿੱਤੀ ਸੀਗੀ ਮੀਡੀਆ ਨੂੰ, ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦੇ ਕੋਲ ਅਸਲਾ ਬਹੁਤ ਆ ਅੰਦਰ।
ਜੀ। ਜੇ ਗੁਰੂ ਘਰ ਚੋਂ ਕੋਈ ਦੋ ਤੀਰ ਮਿਲ ਗਏ, ਉਹ ਕੋਈ ਡੇਂਜਰਸ ਵੈਪਨ ਥੋੜ੍ਹੇ ਨੇ। ਹਰ ਗੁਰੂ ਘਰ ਦੇ ਵਿੱਚ ਮੈਨੂੰ ਲੱਗਦਾ ਉਹ ਸ਼ਸਤਰ ਮੌਜੂਦ ਹੁੰਦੇ ਆ।
ਬਿਲਕੁਲ, ਹਾਂ, ਸ਼ਸਤਰ, ਤੀਰ ਹੈ, ਨੇਜੇ ਨੇ, ਕਿਰਪਾਨਾਂ ਨੇ, ਸਾਰਾ ਕੁਝ ਗੁਰੂ ਘਰਾਂ 'ਚ ਹੁੰਦਾ।
ਇਸ ਤਰ੍ਹਾਂ ਦੇ ਉਹ ਸਾਰਾ ਕੁਝ ਜੀ, ਉਹੀ ਚੀਜ਼ਾਂ ਇਹਨਾਂ ਦੇ ਉੱਤੇ ਰਿਕਵਰੀਆਂ ਪਾਈਆਂ। ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਅਟੈਕ ਕੀਤਾ। ਉਹ ਮੌਬ ਕੋਈ 50-60 ਬੰਦਿਆਂ ਦਾ ਪੁਲਿਸ ਨੇ ਕਿਹਾ। ਹੁਣ ਉਹ 50-60 ਬੰਦਿਆਂ ਚੋਂ ਇਹ 5 ਬੰਦੇ ਕਿਵੇਂ ਤੁਸੀਂ ਆਇਡੈਂਟੀਫਾਈ ਕਰ ਲਏ, ਕਿਵੇਂ ਨੋਮੀਨੇਟ ਕਰ ਲਏ, ਇਹ ਸਾਰੀ ਜਿਹੜੀ ਹੈਗੀ ਪੁਲਿਸ ਨੇ ਸਟੋਰੀ ਅਨਫੋਲਡ ਨਹੀਂ ਕੀਤੀ।
ਇਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੀ ਪ੍ਰਮਿਸਿਸ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਉਹਨਾਂ ਤੇ UAPA ਲੱਗਣਾ, ਇਹਨੂੰ ਤੁਸੀਂ ਕਿਵੇਂ ਦੇਖਿਆ ਜਾਂ ਤੁਸੀਂ ਕਿਵੇਂ ਚੈਲੰਜ ਕੀਤਾ ਕੋਰਟ ਦੇ ਵਿੱਚ?
UAPA ਵਾਸਤੇ ਗਜ਼ਟਿਡ ਆਫੀਸਰ ਇੰਪਾਵਰਡ ਹੈ ਟੂ ਇਨਕੁਆਇਰ, ਇਨਵੈਸਟੀਗੇਟ। SI Mohan Singh ਕਹਿੰਦਾ ਜੀ ਮੈਂ UAPA ਲਾਤਾ।
SI ਲਾ ਸਕਦਾ?
ਨਹੀਂ ਲਾ ਸਕਦਾ।
ਅੱਛਾ, ਇੱਕ SI UAPA ਲਾ ਰਿਹਾ।
ਜੀ ਲਾ ਰਿਹਾ ਜੀ। ਤੇ ਜਿਹੜਾ ਗਜ਼ਟਿਡ ਆਫੀਸਰ ਇਨਵੈਸਟੀਗੇਸ਼ਨ ਨੂੰ ਟੇਕ ਓਵਰ ਕਰਦਾ, ਉਹ ਕਹਿੰਦਾ ਮੈਨੂੰ ਨਹੀਂ ਪਤਾ ਕਿਉਂ ਲਾਤਾ। ਪਰ ਉਹਦੀ ਰਿਗਰਸ ਇੰਪ੍ਰਿਜ਼ਨਮੈਂਟਸ ਕਰਕੇ ਤੁਸੀਂ ਇਹ ਦੇਖੋ ਵੀ 7 ਬੰਦੇ ਆਪਣੀ ਜ਼ਿੰਦਗੀ ਦੇ 6 ਸਾਲ ਜੇਲ੍ਹ 'ਚ ਕੱਟ ਗਏ।
ਜੀ।
ਉਹਨਾਂ ਦੀ ਜਿਹੜੀ 6 ਸਾਲ ਦੀ ਇੰਪ੍ਰਿਜ਼ਨਮੈਂਟ ਹੈ, ਉਹਦਾ ਕੋਈ ਲੇਖਾ ਜੋਖਾ ਥੱਲੜੀ ਅਦਾਲਤ ਤਾਂ ਨਹੀਂ ਦੇ ਸਕੇ, ਉੱਪਰ ਮਾਲਕ ਕੋਲੇ ਦੇ ਦੇਣਗੇ। ਤੇ ਕੋਈ ਪੁਲਿਸ ਦੀ ਥਿਉਰੀ ਐਕਸਪਲੇਨ ਨਹੀਂ ਕਰ ਸਕੇ ਵੀ ਨਿਰਭੈ ਸਿੰਘ ਦੇ ਗੋਲੀ ਲੱਗੀ, 9mm ਦੀ ਗੋਲੀ ਲੱਗੀ ਤੇ ਕਿਹੜੇ ਵੈਪਨ ਤੋਂ ਲੱਗੀ।
ਤੇ ਉਸ ਦਾ ਕੋਈ ਹਜੇ ਐਕਸ਼ਨ ਇਸ ਕੇਸ ਦੇ ਵਿੱਚ ਨਹੀਂ ਹੋਇਆ ਪੁਲਿਸ ਦੇ ਖਿਲਾਫ, ਜਾਂ ਉਹ ਸਾਬਤ ਹੋ ਚੁੱਕਿਆ ਸੀਗਾ ਕਿ ਉਹ ਪੁਲਿਸ ਦੀ ਹੀ ਗੋਲੀ ਲੱਗੀ ਸੀ?
ਨਹੀਂ, ਐਡਮਿਟਡ ਫੈਕਟ ਹੈ, ਇੱਕ ਪੁਲਿਸ ਦੇ ਕ੍ਰਾਸ 'ਚ ਆਇਆ ਹੋਇਆ ਹੈ ਆਫੀਸ਼ੀਅਲ ਦੇ ਕਿ ਜਿਹੜੀ ਨਿਰਭੈ ਸਿੰਘ ਨੂੰ ਗੋਲੀ ਲੱਗੀ ਹੈ ਉਹ ਇੱਕ ਪੁਲਿਸ ਮੁਲਾਜ਼ਮ ਤੇ ਲੱਗੀ ਹੈ, ਪਰ ਮੈਂ ਉਹਦਾ ਨਾਮ ਨਹੀਂ ਦੱਸ ਸਕਦਾ।
ਅੱਛਾ, ਪੁਲਿਸ ਨੇ ਮੰਨਿਆ। ਅੱਛਾ, ਯਾਨੀ ਉਹਨਾਂ ਨੇ ਇਹ ਕਨਫਰਮ ਕਰਤਾ ਕਿ ਉਹ ਪੁਲਿਸ ਵਾਲੇ ਦੀ ਲੱਗੀ ਹੈ।
ਜੀ ਬਿਲਕੁਲ ਜੀ, ਬਿਲਕੁਲ।
ਹੁਣ ਇਸ ਤੇ ਕੋਈ ਇਹ ਨਹੀਂ ਬਣਦਾ ਕਿ ਕੋਰਟ ਜਿਹੜੇ ਮੁਲਾਜ਼ਮ ਸੀ ਜਾਂ ਜਿਹੜਾ ਐਸਆਈ ਸੀ ਜਿਹਨੇ ਇਕੱਲੇ ਨੇ ਬੈਠ ਕੇ UAPA ਲਾਤੀ ਕਿ ਕੋਰਟ ਨੂੰ ਇਹ ਨਹੀਂ ਚਾਹੀਦਾ ਸੀ ਕਿ ਮੁਲਾਜ਼ਮਾਂ ਤੇ ਵੀ ਕੋਈ ਐਕਸ਼ਨ ਹੁੰਦਾ ਹੋਵੇ?
ਜੀ, ਜਿਹੜੇ ਬੰਦੇ ਬਾਹਰ ਆ ਗਏ, ਬਰੀ ਹੋ ਗਏ, ਉਹ ਜਿਹੜੇ ਮਰਜ਼ੀ ਡੈਮੇਜਸ ਕਲੇਮ ਕਰ ਸਕਦੇ ਆ, ਕਰਨਗੇ।
ਅੱਛਾ, ਉਹ ਕਰ ਸਕਦੇ ਆ।
ਹਾਂਜੀ, ਉਹ ਕਰ ਸਕਦੇ।
ਸਬਜ਼ੀ ਮੰਡੀ ਦੇ ਗੇਟ ਤੇ ਜਿਹੜਾ ਉਹ ਗੁੱਟ ਵੱਢਿਆ ਗਿਆ, ਉਹ ਬੰਦੇ ਕਿੱਥੇ ਨੇ ਜੀ?
ਜੀ ਜੀ।
ਉਹ ਵੀ ਬਰੀ ਹੋਏ ਇਸ ਟਾਈਮ ਜਾਂ ਉਹ ਹਜੇ ਅੰਦਰ ਨੇ ਫਿਰ?
ਨਹੀਂ, ਸਾਰੇ ਬੰਦੇ ਬਾਹਰ ਆ ਗਏ, ਇਕੱਲਾ ਹਾਂਜੀ, ਇਕੱਲੇ ਬਾਬਾ ਬਲਵਿੰਦਰ ਸਿੰਘ ਅੰਦਰ ਹੈ।
ਸਾਰੇ ਬਾਹਰ ਆ ਗਏ।
ਬਸ ਬਸ, ਹਾਂਜੀ, ਬਸ ਇਕੱਲੇ ਉਹੀ।
ਖਿਚੜੀ ਸਾਹਿਬ ਦੇ ਮੁਖੀ ਨੇ ਬਾਬਾ ਜੀ, ਉਹ ਹਾਲੇ ਵੀ ਅੰਦਰ ਨੇ।
ਹਾਂਜੀ, ਹਲੇ ਵੀ ਅੰਦਰ ਹੈ ਜੀ।
ਉਹ ਸਬਜ਼ੀ ਮੰਡੀ ਤੇ ਤਾਂ ਨਹੀਂ ਸੀਗੇ? ਉਹ ਸਬਜ਼ੀ ਮੰਡੀ ਦੇ ਗੇਟ ਤੇ ਪੁਲਿਸ ਕਹਿ ਰਹੀ ਹੈ ਕਿ ਹੈਗੇ ਸੀ।
ਨਹੀਂ, ਉਹ ਕਹਿੰਦੇ ਆ ਜੀ, ਪੁਲਿਸ ਤਾਂ ਕਹਿੰਦੀ ਵੀ, ਹਾਂਜੀ, ਉਹ ਕਹਿੰਦੇ ਆ ਵੀ ਜਿਹੜੇ ਖਿਚੜੀ ਸਾਹਿਬ ਦੇ ਮੁਖੀ ਹੈ ਉਹੀ ਸਬਜ਼ੀ ਮੰਡੀ ਵਾਲੇ ਵਕੂਏ 'ਚ ਸੀਗੇ।
ਤੇ ਪੁਲਿਸ ਨੇ ਇਹ ਵੀ ਅਟੈਚ ਕੀਤਾ ਕਿਸੇ ਤਰੀਕੇ ਦੇ ਨਾਲ ਜਿਹੜੇ ਉੱਥੇ ਨਿਹੰਗ ਸੀ ਕਿ ਇਹ ਖਿਚੜੀ ਸਾਹਿਬ ਦੇ ਸੀ, ਇਸ ਤਰੀਕੇ ਨਾਲ ਵੀ ਹੋਇਆ ਨਹੀਂ ਹੈ।
ਕੋਈ ਐਸਾ ਐਵੀਡੈਂਸ ਨਹੀਂ ਹੈਗਾ, ਕੋਈ ਐਸਾ ਐਵੀਡੈਂਸ ਨਹੀਂ ਹੈਗਾ
ਤੇ ਸਵਾਲ ਉੱਥੇ ਉਹੀ ਆਉਂਦਾ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਜਿਹੜੇ ਬੰਦੇ ਸੀ 6 ਸਾਲ ਉਹਨਾਂ ਨੇ ਬਿਨਾਂ ਕਸੂਰ ਤੋਂ ਅੰਦਰ ਲਾਤੇ, ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਲਾ ਰਹੇ ਨੇ।
ਜੀ। ਬਹੁਤ ਹੋਣਗੇ, ਬਿਲਕੁਲ।
ਕਿਤੇ ਪੁਲਿਸ ਦਾ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਕਿ ਇਸ ਤਰੀਕੇ ਦਾ ਅੱਗੇ ਤੋਂ ਨਾ ਹੋਵੇ?
ਰਿਸਪੌਂਸਿਬਿਲਿਟੀ ਫਿਕਸ ਕਰਨੀ ਚਾਹੀਦੀ ਹੈ
ਕੌਣ ਕਰ ਸਕਦਾ ਜੀ? High court.
ਮਾਣਯੋਗ ਅਦਾਲਤ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ raovarinderbenipal। ਸਾਲ 2020 ਜਾਂ ਫਿਰ 19 ਤੁਹਾਨੂੰ ਯਾਦ ਹੋਣਾ ਕੋਵਿਡ ਦੇ ਕਰਕੇ। ਇਹ ਐਸਾ ਦੌਰ ਸੀ ਜਦੋਂ ਤਮਾਮ ਦੁਨੀਆ, ਤਮਾਮ ਲੋਕ ਆਪਣੇ ਘਰਾਂ ਦੇ ਵਿੱਚ ਮੌਜੂਦ ਸੀ। ਅਪ੍ਰੈਲ 2020 ਨੂੰ ਪਟਿਆਲਾ ਦੀ ਸਬਜ਼ੀ ਮੰਡੀ ਦੇ ਗੇਟ ਤੇ ਇੱਕ ਘਟਨਾ ਵਾਪਰਦੀ ਹੈ। ਘਟਨਾ ਤੋਂ ਤੁਸੀਂ ਭਲੀ ਭਾਂਤ ਜਾਣਦੇ ਹੋ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਥਾਣੇਦਾਰ ਹਰਜੀਤ ਸਿੰਘ ਦਾ ਗੁੱਟ ਵੱਢ ਦਿੱਤਾ ਗਿਆ ਸੀ। ਕਿਹਾ ਗਿਆ ਕਿ ਇਹ ਸਿੰਘ ਉੱਥੋਂ ਮੌਕੇ ਤੋਂ ਫਰਾਰ ਹੋ ਕੇ ਗੁਰਦੁਆਰਾ ਖਿਚੜੀ ਸਾਹਿਬ ਜਾ ਲੁਕੇ ਤੇ ਉਸ ਤੋਂ ਬਾਅਦ ਦੀਆਂ ਵੀਡੀਓਜ਼ ਅੱਜ ਵੀ ਸੋਸ਼ਲ ਮੀਡੀਆ ਤੇ ਮੌਜੂਦ ਨੇ, ਜਦੋਂ ਉਸ ਵੇਲੇ ਦੇ ਪਟਿਆਲਾ ਦੇ ਐਸਐਸਪੀ mandeepsinghsidhu ਹੋਰਾਂ ਨੂੰ ਦੇਖਿਆ ਜਾਂਦਾ ਸੀ। ਕਿਹਾ ਗਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਜਿਹੜੇ ਸਿੰਘ ਨੇ ਉਹਨਾਂ ਦੇ ਵੱਲੋਂ ਪੈਟਰੋਲ ਬੰਬ ਬਣਾ ਲਏ ਗਏ ਨੇ ਜਾਂ ਫਿਰ ਸਿਲੰਡਰ ਦੇ LPG ਦੇ ਵੀ ਬੰਬ ਬਣਾ ਕੇ ਰੱਖੇ ਗਏ ਨੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਇਹ ਕੇਸ ਹਾਈਲਾਈਟ ਹੋਇਆ, ਇੱਥੋਂ ਤੱਕ ਕਿ ਇਰਾਦਾ ਕਤਲ ਤੇ UAPA ਤੱਕ ਵੀ ਲਗਾ ਦਿੱਤੀ ਗਈ। ਪਰ ਇਸ ਕੇਸ ਨੂੰ ਲੜਿਆ ਸੀਨੀਅਰ ਵਕੀਲ ਸਿਮਰਜੀਤ ਸਿੰਘ ਸੱਗੂ ਹੋਣਾ ਦੇ ਵੱਲੋਂ। ਲੜਿਆ ਹੀ ਨਹੀਂ ਗਿਆ ਬਲਕਿ ਇਸ ਕੇਸ ਨੂੰ ਜਿਤਾਇਆ ਗਿਆ ਤੇ ਗੁਰੂ ਘਰ ਦੇ ਜਿੰਨੇ ਵੀ ਤਮਾਮ ਸ਼ਰਧਾਲੂ ਸੀ ਜਾਂ ਉੱਥੋਂ ਦੇ ਪ੍ਰਬੰਧਕ ਸੀ, ਸਾਰੇ ਇਸ ਕੇਸ ਦੇ ਵਿੱਚ ਬਰੀ ਹੋਏ ਨੇ। ਉਸ ਕੇਸ ਦੇ ਵਿੱਚ ਜਿਸ ਦੇ ਵਿੱਚ UAPA ਪੁਲਿਸ ਵੱਲੋਂ ਲਾਇਆ ਗਿਆ ਸੀ।
ਸਿਮਰਨਜੀਤ ਸਿੰਘ ਸੱਗੂ ਸਾਡੇ ਨਾਲ ਅੱਜ ਮੌਜੂਦ ਨੇ, ਇਹਨਾਂ ਤੋਂ ਜਾਣਦੇ ਆ ਕਿਸ ਤਰੀਕੇ ਦੇ ਨਾਲ ਇਹ ਕੇਸ ਲੜਿਆ ਗਿਆ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਪਹਿਲਾਂ ਤਾਂ ਤੁਹਾਨੂੰ ਐਮਐਲਏ ਪਠਾਨ ਮਾਜਰਾ ਕਰਕੇ ਬਹੁਤ ਲੋਕ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਤੁਹਾਡਾ ਫੇਸ ਨੋਨ ਹੋ ਗਿਆ ਕਿਉਂਕਿ ਤੁਸੀਂ ਉਹ ਵੀ ਕੇਸ ਇੱਕ ਬਹੁਤ ਵੱਡਾ ਲੜ ਰਹੇ ਹੋ।
ਜੀ, ਲੜਿਆ ਸੀ।
ਇਹ ਜਿਹੜਾ ਕੇਸ ਸੀ, ਇਹ ਤਾਂ ਬਹੁਤ ਵੱਡਾ ਸੀ ਇੱਕ ਔਨ ਡਿਊਟੀ ਥਾਣੇਦਾਰ ਦਾ ਗੁੱਟ ਵੱਢਿਆ ਗਿਆ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਉੱਥੋਂ ਜਿਹੜੇ ਕਲਪ੍ਰਿਟ ਸੀ ਉਹ ਫਰਾਰ ਹੋ ਗਏ ਜੀ।
ਜੀ।
ਗੁਰਦੁਆਰਾ ਸਾਹਿਬ ਪੁਲਿਸ ਗਈ, ਪੁਲਿਸ ਨੇ ਪੂਰਾ ਘੇਰਾ ਪਾਇਆ ਉਹ ਅਸੀਂ ਅੱਜ ਵੀ ਦੇਖ ਰਹੇ ਹਾਂ ਜੀ, ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓਜ਼ ਮੌਜੂਦ ਨੇ, ਐਸਐਸਪੀ ਮਨਦੀਪ ਸਿੰਘ ਸਿੱਧੂ ਉੱਥੇ ਕੁਝ ਬੋਲਦੇ ਵੀ ਨਜ਼ਰ ਆਉਂਦੇ ਨੇ।
ਜੀ। ਮੌਜੂਦ ਨੇ। ਜੀ।
ਕੇਸ ਬਹੁਤ ਵੱਡਾ ਸੀ ਪਰ ਇਹਨੂੰ ਜਿੱਤਿਆ ਤੁਸੀਂ ਕਿਵੇਂ, ਕਿਸ ਤਰੀਕੇ ਨਾਲ ਸਾਰੇ ਬਰੀ ਹੋਏ?
ਜੀ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਪਰਮਾਤਮਾ ਹੈ ਉਹਨਾਂ ਤੋਂ ਸ਼ਕਤੀਸ਼ਾਲੀ ਕੋਈ ਮੈਕੈਨਿਜ਼ਮ ਨਹੀਂ ਇਸ ਦੁਨੀਆ 'ਚ। ਜੋ ਘਟਨਾ ਸਬਜ਼ੀ ਮੰਡੀ ਵਾਪਰਦੀ ਹੈ ਉਹਦੀ FIR ਵੱਖਰੀ ਹੈ, ਉਹ ਕੇਸ ਹਲੇ ਚੱਲਦਾ ਹੈ।
ਠੀਕ ਹੈ।
ਬਟ ਜਿਹੜਾ ਇਹ ਮੌਜੂਦਾ ਪਰਚਾ ਦਰਜ ਹੁੰਦਾ ਹੈ ਕਿ ਪੁਲਿਸ ਨੇ ਘੇਰਾਬੰਦੀ ਕਰਕੇ ਗੁਰਦੁਆਰਾ ਖਿਚੜੀ ਸਾਹਿਬ ਤੋਂ ਨਿਹੰਗ ਸਿੰਘਾਂ ਨੂੰ ਤੇ ਹੋਰ ਉੱਥੇ ਦੇ ਪ੍ਰਬੰਧਕਾਂ ਨੂੰ, ਸ਼ਰਧਾਲੂਆਂ ਨੂੰ ਅਰੈਸਟ ਕੀਤਾ, ਉਹਨਾਂ ਤੋਂ ਨਜਾਇਜ਼ ਵੈਪਨ ਰਿਕਵਰ ਹੋਏ, 8 LPG cylinder recover ਹੋਏ, ਪੈਟਰੋਲ ਬੰਬ ਰਿਕਵਰ ਹੋਏ। ਉਹਦੇ ਵਿੱਚ ਪੁਲਿਸ ਨੇ 307 ਲਾਇਆ ਜੀ, ਇਰਾਦਾ ਕਤਲ ਇਹ ਕਹਿ ਕੇ ਕਿ ਨਿਹੰਗ ਸਿੰਘਾਂ ਨੇ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਤੇ ਅਟੈਕ ਕਰਿਆ।
ਜੀ,
ਇੰਟਰਸਟਿੰਗਲੀ ਪੁਲਿਸ ਪਾਰਟੀ ਦੇ ਤਾਂ ਕਰੋਚ ਵੀ ਨਹੀਂ ਹੈਗੀ।
ਠੀਕ ਹੈ।
ਤੇ ਇੱਕ ਗੁਰਦੁਆਰੇ 'ਚ ਮੌਜੂਦ ਵਿਅਕਤੀ ਜਿਹਦਾ ਨਾਮ ਨਿਰਭੈ ਸਿੰਘ ਹੈ, ਉਹ 9mm ਦੀ ਗੋਲੀ ਦੇ ਨਾਲ ਇੰਜਰਡ ਹੈ।
ਅੱਛਾ।
ਤੇ ਅਮੂਮਨ 9mm ਦੇ ਜਿਹੜੇ ਵੈਪਨਸ ਹੈਗੇ ਉਹ ਆਰਮਡ ਫੋਰਸਿਸ ਕੋਲੇ ਹੁੰਦੇ ਆ, ਜੀ।
ਮਤਲਬ ਪੁਲਿਸ ਕੋਲ ਹੁੰਦੇ ਆ
ਬਿਯੋਂਡ that ਉਹਦੇ ਵਿੱਚ UAPA ਲਾਇਆ ਗਿਆ, ਕੋਈ ਐਵੀਡੈਂਸ ਨਹੀਂ। ਪਹਿਲੀ ਮਿੰਟ ਤੋਂ UAPA ਜਿਹੜਾ ਹੈਗਾ IO SI Mohan Singh ਵੱਲੋਂ ਲਾਇਆ ਗਿਆ, ਜੋ ਕਿ ਕੰਪੀਟੈਂਟ ਨਹੀਂ ਸੀਗਾ। UAPA ਦੀ ਪ੍ਰੋਸੀਡਿੰਗਸ ਇੱਕ ਜੀਓ ਨੇ ਕਰਨੀਆਂ ਹੁੰਦੀਆਂ UAPA ਤੋਂ ਬਾਅਦ ਉਹਨਾਂ ਨੇ disaster management act, explosive act, arms act, ਇਸ ਤਰ੍ਹਾਂ ਦੇ ਜਿਹੜੇ ਹੈਗੇ ਜਿੰਨੇ ਵੀ ਸੀਰੀਅਸ ਆਫੈਂਸਿਸ ਸੀਗੇ ਉਹ ਲਾ ਕੇ ਪਰਚਾ ਦਿੱਤਾ, ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕੀਤਾ, ਰਿਮਾਂਡਸ ਲਈ ਚਲਾਨ ਆਇਆ ਡਿਊਰਿੰਗ ਟਰਾਇਲ ਜਿਹੜੀ ਮੈਂ ਕਿਹਾ ਵੀ ਪਰਮਾਤਮਾ ਬਹੁਤ ਸ਼ਕਤੀਸ਼ਾਲੀ ਮੈਕੈਨਿਜ਼ਮ ਹੈ, ਜਿੰਨੇ ਗਵਾਹ ਭੁਗਤੇ ਉਹ ਇੱਕ ਦੂਜੇ ਤੋਂ ਕੰਟਰਡਿਕਟਰੀ ਸਟੇਟਮੈਂਟਸ 'ਚ ਆਏ।
ਜੀ। ਜੀ। ਠੀਕ ਹੈ।
ਜੇ ਇੱਕ ਬੰਦੇ ਨੇ ਕਿਹਾ ਕਿ ਅਸੀਂ ਫਲਾਂ ਡਾਕੂਮੈਂਟ 10 ਵਜੇ ਤਿਆਰ ਕਰਦੇ ਹਾਂ, ਤਾਂ ਉਹਦੇ ਹੀ ਉਲਟ ਦੂਸਰੇ ਬੰਦੇ ਨੇ ਸ਼ਾਮ ਨੂੰ ਬਣਾਇਆ।
ਇਹ ਸਾਰੇ ਮਤਲਬ ਪੁਲਿਸ ਮੁਲਾਜ਼ਮਾਂ ਦੇ ਬਿਆਨ ਆਏ
ਜੀ। ਇਹਦੇ ਵਿੱਚ ਕੋਈ ਵੀ ਆਜ਼ਾਦ ਗਵਾਹ ਕਿਤੇ ਰੱਖਿਆ ਹੀ ਨਹੀਂ ਗਿਆ।
ਅੱਛਾ, ਸਾਰੇ ਮੁਲਾਜ਼ਮ
ਜੀ। ਤੇ ਪੁਲਿਸ ਦੀ ਸਟੋਰੀ ਉਹਨਾਂ ਦੀ ਹੀ ਵੀਡੀਓਜ਼ ਜਿਹੜੀਆਂ ਨੈਟ ਤੇ ਅਵੇਲੇਬਲ ਸੀਗੀਆਂ ਉਹਨਾਂ ਨਾਲ ਕਨਫਰੰਟ ਕਰਕੇ ਉਹਨਾਂ ਦੀ ਸਟੋਰੀ ਜਿਹੜੀ ਹੈਗੀ ਉਹ ਫਾਲਸੀਫਾਈ ਹੋਈ।
ਜੀ,
ਮਾਣਯੋਗ ਅਦਾਲਤ ਨੇ ਇਹਨੂੰ ਡਿਸਬਲੀਵ ਕੀਤਾ ਤੇ ਸਾਰੇ ਬੰਦਿਆਂ ਨੂੰ ਇਹ 307 ਦੇ ਵਿੱਚ, ਇਰਾਦਾ ਕਤਲ 'ਚ, UAPA 'ਚ, ਐਕਸਪਲੋਸਿਵ ਐਕਟ ਦੇ ਵਿੱਚ, ਇਹਨਾਂ ਸਭ ਧਾਰਾਂ ਦੇ ਵਿੱਚ ਬਰੀ ਕੀਤਾ।
ਇਹ ਕਿੰਨੇ ਸੀਗੇ ਜੀ, ਕੁੱਲ ਕਿੰਨੇ ਦਰਜ ਕੀਤਾ ਸੀਗਾ ਪਰਚਾ ਕੇਸ ਤੇ?
ਇਨੀਸ਼ੀਅਲੀ FIR 11 ਮੁਲਜ਼ਮਾਂ ਦੇ ਨਾਮ ਤੇ ਦਰਜ ਕੀਤੀ ਗਈ।
ਅੱਛਾ।
ਤੀਸਰੇ ਚੌਥੇ ਦਿਨ 4 ਬੰਦੇ ਇਨਕਲੂਡਿੰਗ ਵਨ ਲੇਡੀ ਨੂੰ ਡਿਸਚਾਰਜ ਕੀਤਾ ਗਿਆ।
ਹੂੰ
7 ਬੰਦੇ ਨੇ ਟ੍ਰਾਇਲ ਫੇਸ ਕੀਤਾ ਇਹਦੇ ਵਿੱਚ ਜੀ।
ਜੀ।
7 ਬੰਦਿਆਂ ਨੇ 12/4/2020 ਤੋਂ ਇਸ ਕੇਸ ਦੇ ਫੈਸਲੇ ਤੱਕ 14 ਜਨਵਰੀ 2026 ਸਾਰਾ ਸਮਾਂ ਆਪਣਾ ਜੇਲ੍ਹ ਦੇ ਵਿੱਚ ਪਟਿਆਲਾ ਵਿਖੇ ਕੱਢਿਆ।
ਹੂੰ ਹੂੰ ਅੱਛਾ, ਮਤਲਬ ਲਗਭਗ 4 ਸਾਲ ਉਹਨਾਂ ਨੇ ਬਿਤਾ ਲਏ, ਨੀਅਰ ਅਬਾਊਟ, ਜਾਂ 3 ਜਾਂ 4 ਸਾਲ।
6 ਸਾਲ ਤਕਰੀਬਨ 20 ਦਾ ਪਰਚਾ ਹੈ।
ਅੱਛਾ, 6 ਸਾਲ, ਹਾਂ, 20 ਦਾ, 20 ਤੋਂ 26 ਤੱਕ ਜੀ।
ਜਨਵਰੀ 26 ਦੇ ਵਿੱਚ ਜਾ ਕੇ ਇਸ ਕੇਸ ਨੂੰ ਮਾਣਯੋਗ ਅਦਾਲਤ ਡਿਸਪੋਜ਼ ਆਫ ਕਰਦੀ ਹੈ।
ਹੂੰ ਓਕੇ, ਤੇ ਕੁਛ ਨੂੰ ਕੋਈ 2-3 ਸਾਲ ਦੀ ਸਜ਼ਾ ਵੀ ਹੋਈ ਉਹਦੇ ਵਿੱਚੋਂ, ਉਹ ਫਿਰ ਉਹ ਭੁਗਤਾਈ ਗਈ ਜੱਜ ਸਾਹਿਬ ਦੇ ਵੱਲੋਂ,
ਕਿਉਂਕਿ ਉਹਨਾਂ ਨੇ 6 ਸਾਲ ਲਾਏ ਹੋਏ ਸੀਗੇ।
ਹੂੰ
ਬਲਵਿੰਦਰ ਸਿੰਘ ਬਾਬਾ
ਜਿਹੜੇ ਬਾਬਾ ਜੀ ਨੇ ਹੂੰ ਜੀ,
ਜੀ, ਉਹਨਾਂ ਦਾ ਬੇਟਾ ਜਗਮੀਤ ਸਿੰਘ ਤੇ ਨਿਰਭੈ ਸਿੰਘ ਜਿਹੜਾ ਇੰਜਰਡ ਹੈ, ਉਹ ਤਿੰਨ ਬੰਦਿਆਂ ਦੇ ਕੋਲੋਂ ਜਿਹੜੀ ਹੈਗੀ ਵੈਪਨ ਦੀ ਰਿਕਵਰੀ ਪੁਲਿਸ ਨੇ ਅਲੈਜ ਕੀਤੀ ਸੀਗੀ ਤੇ ਮਾਣਯੋਗ ਜੱਜ ਸਾਹਿਬ ਨੇ ਉਹ ਤਿੰਨਾਂ ਬੰਦਿਆਂ ਨੂੰ ਉਹਦੇ ਵਿੱਚ 5-5 ਸਾਲ ਦੀ ਸਜ਼ਾ ਕਰਕੇ ਆਲਰੇਡੀ ਅੰਡਰਗੋਨ ਤਹਿਤ ਫੈਸਲਾ ਦਿੱਤਾ।
ਹੂੰ ਹੂੰ ਠੀਕ ਹੈ, ਵੀ ਉਹ ਤੁਸੀਂ ਬਈ ਭੁਗਤ ਲਈ ਆਪਣੀ ਜਿਹੜੀ ਤੁਹਾਨੂੰ ਅਸੀਂ 5 ਸਾਲ ਸੁਣਾਏ, ਤੁਸੀਂ ਬਕਾਇਆ ਇਸ ਤੋਂ ਵੀ 6 ਸਾਲ ਇਹ ਭੁਗਤ ਲਈ, 1 ਸਾਲ ਵੱਧ ਹੀ ਕਰਤਾ।
ਹਾਂਜੀ ਬਿਲਕੁਲ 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 ਜੀ ਬਿਲਕੁਲ
ਇਹ ਸੱਗੂ ਸਾਹਿਬ, ਇਹ ਦੱਸੋ ਕਿ ਉਹ ਇਹਦੇ ਵਿੱਚ ਜਿਹੜੇ ਤੁਸੀਂ ਬੰਦੇ ਬਰੀ ਕਰਾਏ ਨੇ ਜਾਂ ਜੱਜ ਸਾਹਿਬ ਨੇ ਇਸ ਕੇਸ 'ਚ ਬਰੀ ਕੀਤੇ ਨੇ, ਉਹ ਨਿਹੰਗ ਸਿੰਘ ਵੀ ਇਨਕਲੂਡਡ ਨੇ ਜਿਨ੍ਹਾਂ ਦੇ ਵੱਲੋਂ ਹਰਜੀਤ ਸਿੰਘ ਦਾ ਗੁੱਟ ਵੱਢਿਆ ਗਿਆ?
ਜੀ। ਦੇਖੋ, ਇਹ ਤਾਂ ਗੱਲ ਕਹਿਣੀ ਗਲਤ ਹੋ ਗਈ ਕਿ ਉਹਨਾਂ ਨੇ ਗੁੱਟ ਵੱਢਿਆ।
ਅੱਛਾ।
ਪੁਲਿਸ ਦੀ ਐਲੀਗੇਸ਼ਨ ਇਹ ਸੀਗੀ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਬੰਦਿਆਂ ਨੇ ਹਰਜੀਤ ਸਿੰਘ ਤੇ ਅਟੈਕ ਕੀਤਾ ਤੇ ਉਹੀ ਜਾ ਕੇ ਖਿਚੜੀ ਸਾਹਿਬ ਗੁਰਦੁਆਰਾ ਸਾਹਿਬ ਲੁਕੇ।
ਹੂੰ ਹੂੰ ਲੁੱਕ ਗਏ ਜਾ ਕੇ, ਹਾਂ।
ਪਰ ਜਿਹੜੀ ਵੀਡੀਓ ਨੈਟ ਤੇ ਅਵੇਲੇਬਲ ਹੈ ਜਾਂ ਜਿਹੜੀ ਕੋਰਟ 'ਚ ਆਰਗਿਊ ਹੋਈ, ਉਹਦੇ ਵਿੱਚ ਇੱਕ ਸ਼ਖਸ ਦਿਖਾਇਆ ਗਿਆ ਸਿਰਫ।
ਹੂੰ ਹੂੰ ਨਹੀਂ ਬੇਬੀ, ਜੇ ਮੈਂ ਗਲਤ ਨਹੀਂ ਤਾਂ ਅਟੈਕ ਵੇਲੇ ਦੀ ਵੀ ਕੁਝ ਵੀਡੀਓ ਸੀਗੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਕੁਝ, ਉਹ 'ਚ ਕੁਝ ਦਿਖ ਰਹੇ ਨੇ ਨਿਹੰਗ ਸਿੰਘ, ਉਹਨਾਂ ਦਾ ਇੱਕ ਵਹੀਕਲ ਵੀ ਦਿਖ ਰਿਹਾ।
ਹਾਂ, ਸੀਗੀਆਂ ਜੀ, ਸੀਗੀਆਂ, ਦਿਖ ਰਿਹਾ ਨਿਹੰਗ ਸਿੰਘ, ਹਾਂ ਬਿਲਕੁਲ।
ਹਾਂ,
ਉਹ ਨਿਹੰਗ ਸਿੰਘਾਂ ਦੀ ਇੱਧਰ ਕੋਈ ਆਇਡੈਂਟੀਫਿਕੇਸ਼ਨ ਨਹੀਂ ਸੀ ਇਸ ਮੌਜੂਦਾ FIR ਦੇ ਵਿੱਚ।
ਓਕੇ।
ਤੇ ਜਿਹੜੀ ਵੀਡੀਓ ਗੁਰਦੁਆਰਾ ਖਿਚੜੀ ਸਾਹਿਬ ਦੀ ਪੁਲਿਸ ਰਿਲਾਈ ਅਪਨ ਕਰਦੀ ਹੈ, ਉਹਦੇ ਵਿੱਚ ਕੋਈ ਵੀ ਨਿਹੰਗ ਸਿੰਘ ਦੀ ਵੀਡੀਓ ਨਹੀਂ ਹੈਗੀ।
ਹੂੰ ਹੂੰ ਹੂੰ
ਇੱਕ ਇਨਸਾਨ ਕੁਝ ਬੋਲ ਰਿਹਾ ਜਿਹੜੀ ਕਿ ਆਵਾਜ਼ ਸੁਣਨ ਲਾਇਕ ਨਹੀਂ ਹੈਗੀ ਜਾਂ ਆਂਦੀ ਨਹੀਂ, ਤੇ ਉਹਦੀ ਫੇਸ ਕੋਈ ਰਿਜ਼ੈਂਬਲੈਂਸ ਨਹੀਂ ਕਿਸੇ ਨਾਲ, ਤੇ ਉਹਦੇ on the face of it ਕੋਈ ਨਿਹੰਗ ਵਾਲਾ ਬਾਣਾ ਨਹੀਂ ਪਾਇਆ ਹੋਇਆ, ਸਾਦੇ ਕੱਪੜਿਆਂ 'ਚ ਹੈ ਜੀ।
ਜੀ। ਹੂੰ ਹੂੰ ਅੱਛਾ, ਸਾਦੇ ਕੱਪੜਿਆਂ ਦੇ ਵਿੱਚ। ਹੂੰ
ਸੋ ਜੇ ਗੱਲ ਕਹੀਏ ਕਿ ਪੁਲਿਸ ਨੇ ਉਹੀ ਨਿਹੰਗ ਜਿਹੜੇ ਸਬਜ਼ੀ ਮੰਡੀ ਨਾਲ ਰਿਲੇਟਡ ਹੈ ਉਰੋਂ ਫੜੇ, ਉਹ ਦੋਨੇ ਵੱਖੋ ਵੱਖ ਸਟੋਰੀਜ਼ ਹੈ। ਇਸ ਕੇਸ 'ਚ ਉਹਨਾਂ ਦਾ ਜਿਹੜੀ ਹੈਗੀ ਆਇਡੈਂਟੀਟੀ ਐਸਟੈਬਲਿਸ਼ ਨਹੀਂ ਹੋਈ।
ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਚਲੋ ਪੁਲਿਸ ਨੂੰ ਘੇਰਾ ਪਾਇਆ, ਉਹ ਵੀ ਅਸੀਂ ਵੀਡੀਓ 'ਚ ਦੇਖਿਆ ਹੈ ਨਾ ਸਾਰਾ ਕੁਝ, ਜੋ ਵੀ ਪੁਲਿਸ ਨੇ ਪਰਚਾ ਬਣਾਇਆ ਉਹਦੇ ਵਿੱਚ ਵੀ ਅਸੀਂ ਦੇਖਿਆ।
ਠੀਕ ਹੈ ਜੀ।
ਕਿ ਉਸ ਘੇਰੇ ਤੋਂ ਬਾਅਦ ਜਿਹੜੇ ਗੁਰਦੁਆਰਾ ਸਾਹਿਬ ਤੋਂ ਜਿਹੜੇ ਬੰਦੇ ਅਰੈਸਟ ਕੀਤੇ ਸੀ ਪੁਲਿਸ ਨੇ, ਕਿ ਉਹਨਾਂ ਦੇ ਵਿੱਚ ਉਹ ਨਿਹੰਗ ਸ਼ਾਮਲ ਸੀ?
ਜੀ, ਹਾਂਜੀ, ਉਹ ਸਬਜ਼ੀ ਮੰਡੀ ਦੇ ਵਿੱਚ ਉਹ ਇੱਥੋਂ ਵਾਲੇ ਬੰਦਿਆਂ ਨੂੰ ਵੀ ਉੱਧਰ ਨੋਮੀਨੇਟ ਕੀਤਾ।
ਅੱਛਾ।
ਉਹ FIR ਸਬਜ਼ੀ ਮੰਡੀ ਵਾਲੀ ਪਹਿਲਾਂ ਦਰਜ ਹੁੰਦੀ ਹੈ, ਥਾਣਾ ਸਦਰ ਪਟਿਆਲਾ 71 ਨੰਬਰ FIR ਹੈ ਉਹ।
ਜੀ,
ਤੇ ਇਹ ਜਿਹੜਾ ਮੌਜੂਦਾ ਕੇਸ ਹੁਣ ਡਿਸਾਈਡ ਹੋਇਆ, ਇਹ ਥਾਣਾ ਪਸਿਆਣਾ ਦੀ FIR ਹੈ, ਬਾਅਦ ਦੀ FIR ਹੈ।
ਠੀਕ ਹੈ।
ਇੱਥੋਂ ਬੰਦੇ ਅਰੈਸਟ ਕਰਕੇ ਉੱਧਰ ਜਾ ਕੇ 71 ਨੰਬਰ ਦੇ ਵਿੱਚ ਨੋਮੀਨੇਟ ਕੀਤੇ ਗਏ। ਮਤਲਬ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਸ ਕੇਸ 'ਚ ਫੜੇ, ਇੱਥੋਂ ਲਿਜਾ ਕੇ ਉੱਧਰ ਜਿਹੜਾ ਹੈਗਾ ਇਹਨਾਂ ਨੂੰ ਇੰਪਲੀਕੇਟ ਕੀਤਾ।
ਜੀ, ਅੱਛਾ, ਇਹ ਤੁਸੀਂ ਤੁਹਾਡਾ ਮੰਨਣਾ ਇਹ ਜਾਂ ਜਿਸ ਤਰੀਕੇ ਨਾਲ ਤੁਸੀਂ ਕੇਸ ਜਿੱਤਿਆ ਕਿ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਸੀ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ?
ਬਿਲਕੁਲ ਨਹੀਂ, ਗੁਰਦੁਆਰਾ ਸਾਹਿਬ 'ਚ ਅਰੈਸਟ ਕੀਤਾ।
ਹਾਂਜੀ।
ਜਿਹੜਾ ਪਸਿਆਣੇ ਵਾਲਾ ਮੌਜੂਦਾ ਪਰਚਾ ਹੈ, ਤੇ ਇੱਥੋਂ ਅਰੈਸਟ ਕਰਕੇ ਫੇਰ ਮੁੜ ਕੇ ਸਬਸੀਕੁਐਂਟਲੀ 71 ਨੰਬਰ ਤੇ ਦਿਖਾਈ।
ਦੂਸਰੇ ਤੇ ਗਏ ਗੁੱਟ ਵਾਲੇ ਮਸਲੇ।
ਹਾਂਜੀ, ਹਾਂਜੀ ਹਾਂਜੀ, ਕਿਉਂਕਿ ਜਿਹੜਾ ਮੈਂ ਤੁਹਾਡੀ ਗੱਲ ਰੋਕਦਾ, ਜਿਹੜਾ ਸਬਜ਼ੀ ਮੰਡੀ ਵਾਲਾ ਵਕੂਆ ਹੈਗਾ ਉਹ ਹੈਗਾ ਨੇਰੇ ਦਾ ਵਕੂਆ ਉਹਦੇ ਵਿੱਚ ਵੀ ਗਵਾਹੀਆਂ ਚੱਲ ਰਹੀਆਂ ਤੇ ਮੈਂ ਹੀ ਉਹ ਕੇਸ ਨੂੰ ਡੀਲ ਕਰ ਰਿਹਾ, ਹੈਂਡਲ ਕਰ ਰਿਹਾ।
ਓਕੇ। ਜੀ, ਅੱਛਾ,
ਉਹਦੇ ਵਿੱਚ ਇੱਕ ਗੱਲ ਐਸਟੈਬਲਿਸ਼ਡ ਫੈਕਟ ਹੈ ਕਿ ਹਨੇਰਾ ਸੀਗਾ, ਹਨੇਰੇ ਦੇ ਵਿੱਚ ਕੁਝ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਅਟੈਕ ਕੀਤਾ। ਉਹ ਮੌਬ ਕੋਈ 50-60 ਬੰਦਿਆਂ ਦਾ ਪੁਲਿਸ ਨੇ ਕਿਹਾ। ਹੁਣ ਉਹ 50-60 ਬੰਦਿਆਂ ਚੋਂ ਇਹ 5 ਬੰਦੇ ਕਿਵੇਂ ਤੁਸੀਂ ਆਇਡੈਂਟੀਫਾਈ ਕਰ ਲਏ, ਕਿਵੇਂ ਨੋਮੀਨੇਟ ਕਰ ਲਏ, ਇਹ ਸਾਰੀ ਜਿਹੜੀ ਹੈਗੀ ਪੁਲਿਸ ਨੇ ਸਟੋਰੀ ਅਨਫੋਲਡ ਨਹੀਂ ਕੀਤੀ ਇਸ ਕੇਸ 'ਚ।
ਪਰ ਜਿਹੜਾ UAPA ਲਾਇਆ ਗਿਆ ਪਹਿਲਾਂ ਤਾਂ ਇਹ ਵੀ ਉਦੋਂ ਮੈਨੂੰ ਯਾਦ ਹੈ ਕਿ ਉਦੋਂ ਇਹ ਵੀ ਇੱਕ ਗੱਲ ਉੱਠ ਰਹੀ ਸੀ ਜਾਂ ਮੰਗ ਉੱਠ ਰਹੀ ਸੀ ਕਿ ਇਹ ਪੁਲਿਸ ਨੇ ਵੀ ਗਲਤ ਕੀਤਾ ਜੀ, ਕਿ ਇਹ ਗੁਰਦੁਆਰਾ ਸਾਹਿਬ ਨੂੰ ਇਸ ਤਰੀਕੇ ਨਾਲ ਘੇਰਾ ਪਾਇਆ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੇ, ਕਿ ਇਹ ਇੱਕ ਬੇਅਦਬੀ ਦਾ ਮਾਮਲਾ ਵੀ ਬਣਦਾ ਹਨਾ, ਇੱਕ ਉਹ ਵੀ ਬਣਦਾ।
ਜੀ, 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 ਜੀ,
ਪਰ ਇਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੀ ਪ੍ਰਮਿਸਿਸ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਉਹਨਾਂ ਤੇ UAPA ਲੱਗਣਾ, ਇਹਨੂੰ ਤੁਸੀਂ ਕਿਵੇਂ ਦੇਖਿਆ ਜਾਂ ਤੁਸੀਂ ਕਿਵੇਂ ਚੈਲੰਜ ਕੀਤਾ ਕੋਰਟ 'ਚ?
ਦੇਖੋ, ਮੈਂ ਬੇਨਤੀ ਕਰਦਾ ਜੀ, UAPA ਵਾਸਤੇ ਗਜ਼ਟਿਡ ਆਫੀਸਰ ਇੰਪਾਵਰਡ ਹੈ ਟੂ ਇਨਕੁਆਇਰ, ਇਨਵੈਸਟੀਗੇਟ। SI Mohan Singh ਕਹਿੰਦਾ ਜੀ ਮੈਂ UAPA ਲਾਤਾ। ਜਦੋਂ ਇੱਕ ਜੀਓ ਬਾਅਦ ਨਹੀਂ ਲਾ ਸਕਦਾ।
SI ਲਾ ਸਕਦਾ? ਹਾਂ।
ਜਦੋਂ ਇੱਕ ਜੀਓ ਸਾਹਿਬ ਬਾਅਦ ਚ ਸ਼ਾਮਲ ਹੁੰਦੇ ਹੈ, ਉਹ ਕਹਿੰਦੇ ਵੀ ਮੋਹਨ ਸਿੰਘ ਨੇ ਲਾਤਾ ਸੀ, ਕਿਸ ਆਧਾਰ ਤੇ ਕਿਸ ਤੱਤ ਤੇ ਲਾਤਾ ਮੈਨੂੰ ਨਹੀਂ ਪਤਾ ਹੈਗਾ।
ਅੱਛਾ, ਇੱਕ SI UAPA ਲਾ ਰਿਹਾ
ਜੀ ਜੀ। ਤੇ ਜਿਹੜਾ ਗਜ਼ਟਿਡ ਆਫੀਸਰ ਉਸ ਇਨਵੈਸਟੀਗੇਸ਼ਨ ਨੂੰ ਟੇਕ ਓਵਰ ਕਰਦਾ, ਉਹ ਕਹਿੰਦਾ ਮੈਨੂੰ ਨਹੀਂ ਪਤਾ ਕਿਉਂ ਲਾਤਾ।
ਅੱਛਾ।
ਤੇ ਇੱਕ ਬਿਆਨ ਲਿਖ ਲਿਆ ਜੀ ਕਿ ਮੈਂ ਗੱਲ ਸੁਣੀ ਜੀ ਕਿ ਬਾਬਾ ਬਲਵਿੰਦਰ ਸਿੰਘ ਨੂੰ ਕੋਈ ਬੰਦੇ ਬਾਹਰੋਂ ਪੈਸੇ ਦੇਣਗੇ, ਇਹੋ ਜਿਹੀ ਸਟੋਰੀ ਤੇ UAPA ਲਾਤਾ। ਉਹ ਨਾ ਕੋਈ ਵਿਅਕਤੀ ਇਹੋ ਜਿਹਾ ਆਇਆ, ਨਾ ਕੋਈ ਗਵਾਹ, ਨਾ ਕੋਈ ਸਬੂਤ, ਤੇ UAPA ਨੇ ਕਿੱਥੋਂ ਸਟੈਂਡ ਕਰਨਾ? ਪਰ ਉਹਦੀ ਰਿਗਰਸ ਇੰਪ੍ਰਿਜ਼ਨਮੈਂਟਸ ਕਰਕੇ ਤੁਸੀਂ ਇਹ ਦੇਖੋ ਵੀ 7 ਬੰਦੇ ਆਪਣੀ ਜ਼ਿੰਦਗੀ ਦੇ 6 ਸਾਲ ਜੇਲ੍ਹ 'ਚ ਕੱਟ ਗਏ, ਉਹਦਾ ਕੋਈ ਆਨਸਰੇਬਲ।
ਜਿਹੜੇ ਗੁਰਦੁਆਰਾ ਸਾਹਿਬ ਸੀ, ਚਲੋ ਜੇ ਆਪਾਂ ਮੰਨ ਲਈਏ ਕਿ 2-4 ਜਿਹੜੇ ਸਬਜ਼ੀ ਮੰਡੀ ਵਾਲੇ ਜੋ ਪੁਲਿਸ ਨੇ ਕਿਹਾ, ਚਲੋ ਜੇ ਉਹ ਹੈ ਵੀ ਸੀ ਤਾਂ ਜਿਹੜੇ ਦੂਸਰੇ ਸੀਗੇ 3-4 ਉਹ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਲਰੇਡੀ ਸੀ
ਜੀ, ਜੀ। ਉਹਨਾਂ ਦੀ ਜਿਹੜੀ 6 ਸਾਲ ਦੀ ਇੰਪ੍ਰਿਜ਼ਨਮੈਂਟ ਹੈ, ਉਹਦਾ ਕੋਈ ਲੇਖਾ ਜੋਖਾ ਥੱਲੜੀ ਅਦਾਲਤ ਤਾਂ ਨਹੀਂ ਦੇ ਸਕੇ, ਉੱਪਰ ਮਾਲਕ ਕੋਲੇ ਦੇ ਦੇਣਗੇ ਜੀ। ਇਸ ਕਰਕੇ ਬੇਨਤੀ ਇੰਨੀ ਸੀਗੀ ਵੀ ਗੁਰੂ ਘਰ ਦੇ ਜਿਹੜੇ ਸ਼ਸਤਰ ਹੁੰਦੇ ਆ ਪਏ, ਉਹਨਾਂ ਨੂੰ ਵੀ ਰਿਕਵਰੀ ਦਿਖਾਤੀ, ਉੱਥੋਂ ਤੀਰ ਕਮਾਨ ਬਰਾਮਦ ਹੋ ਗਿਆ।
ਅੱਛਾ, ਜਿਹੜੇ ਅਸੀਂ ਦੇਖਦੇ ਹਾਂ ਕਿ ਦਰਬਾਰ ਸਾਹਿਬ ਦੇ ਵਿੱਚ ਰੱਖੇ ਹੁੰਦੇ ਆ,
ਉੱਥੋਂ ਜੀ ਉਹ ਚੀਜ਼ਾਂ ਦੀ ਵੀ ਰਿਕਵਰੀ ਜਿਹੜੀ ਹੈਗੀ ਦਿਖਾਈ ਗਈ। ਸੋ ਪ੍ਰੈਕਟੀਕਲੀ ਮੈਂ ਕਹੂੰਗਾ ਵੀ ਉਹ total case on the face of it false ਸੀਗਾ ਤੇ ਉਹੀ ਮੱਦੇਨਜ਼ਰ ਜੱਜ ਸਾਹਿਬ ਨੇ ਫੈਸਲਾ ਦਿੱਤਾ।
ਪਰ ਸੱਗੂ ਸਾਹਿਬ, ਇਹਦੇ ਤੇ ਫਿਰ ਤੁਸੀਂ ਵੀ ਕਿਹਾ, ਜਿਵੇਂ ਸਾਰਿਆਂ ਨੂੰ ਇਹ ਪਤਾ ਕਿ ਉਹ ਜਿਹੜੇ ਬੰਦੇ ਬੇਦੋਸ਼ੇ ਸੀ ਕਿ ਉਹ 6 ਸਾਲ ਸਜ਼ਾ ਭੁਗਤ ਕੇ ਆਏ ਵਿਚਾਰੇ ਹੁਣ ਇਸ ਤੇ ਕੋਈ ਇਹ ਨਹੀਂ ਬਣਦਾ ਕਿ ਕੋਰਟ ਜਿਹੜੇ ਮੁਲਾਜ਼ਮ ਸੀ ਜਾਂ ਜਿਹੜਾ SI ਸੀ ਜਿਹਨੇ ਇਕੱਲੇ ਨੇ ਬੈਠ ਕੇ UAPA ਲਾਤੀ ਕਿ ਕੋਰਟ ਨੂੰ ਇਹ ਨਹੀਂ ਚਾਹੀਦਾ ਸੀ ਕਿ ਮੁਲਾਜ਼ਮਾਂ ਤੇ ਵੀ ਕੋਈ ਐਕਸ਼ਨ ਹੁੰਦਾ ਹੋਵੇ?
ਜੀ। ਜੀ, ਦੇਖੋ, ਬਹੁਤ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਸ ਹੁੰਦੀਆਂ ਤੇ ਹਰ ਇੱਕ ਜੁਡੀਸ਼ੀਅਲ ਆਫੀਸਰ ਦਾ ਆਪਣਾ ਇੱਕ ਵਿਊ ਹੈ, ਉਹਨਾਂ ਨੇ ਫੈਸਲਾ ਕਿਸ ਮੱਦੇਨਜ਼ਰ ਨਾਲ ਕਰਨਾ ਹੈ ਹੁਣ ਉਹਨਾਂ ਕੋਲ ਆਪਣੀ ਰਾਈਟ ਰੈਮੇਡੀ ਹੈਗੀ, ਜਿਹੜੇ ਬੰਦੇ ਬਾਹਰ ਆ ਗਏ, ਬਰੀ ਹੋ ਗਏ, ਉਹ ਜਿਹੜੇ ਮਰਜ਼ੀ ਡੈਮੇਜਸ ਕਲੇਮ ਕਰ ਸਕਦੇ ਆ, ਕਰਨਗੇ।
ਜੀ। ਅੱਛਾ, ਉਹ ਕਰ ਸਕਦੇ ਆ?
ਹਾਂਜੀ, ਉਹ ਕਰ ਸਕਦੇ ਆ। ਤਾਂ ਉਹ ਮੈਨੂੰ ਲੱਗਦਾ ਵੀ ਉਹ ਕਰਨਗੇ। ਜੇ ਕਰਨਗੇ ਤਾਂ ਉਹਦੇ ਅਕੋਰਡਿੰਗਲੀ ਉਹਨਾਂ ਦਾ ਕੇਸ ਨੂੰ ਜਿਹੇ ਜਿਹਾ ਆਉਣ ਵਾਲੀ ਮਾਣਯੋਗ ਅਦਾਲਤ ਦੇਖਣਗੀਆਂ, ਹੋ ਜਾ ਉਹਨਾਂ ਨੂੰ ਜਿਹੜਾ ਹੈਗਾ ਕੰਪਨਸੇਸ਼ਨ ਮਿਲੂ ਜਾਂ ਨਹੀਂ ਮਿਲੂਗੀ।
ਤੇ ਜਿਹੜਾ ਉਸ ਤੋਂ ਪਹਿਲਾਂ ਸਬਜ਼ੀ ਮੰਡੀ ਦੇ ਗੇਟ ਤੇ ਜਿਹੜਾ ਉਹ ਗੁੱਟ ਵੱਢਿਆ ਗਿਆ ਉਹ ਬੰਦੇ ਕਿੱਥੇ ਨੇ ਜੀ?
ਜੀ,
ਉਹ ਵੀ ਬਰੀ ਹੋਏ ਇਸ ਟਾਈਮ ਜਾਂ ਉਹ ਹਜੇ ਅੰਦਰ ਨੇ ਫਿਰ?
ਨਹੀਂ, ਸਾਰੇ ਬੰਦੇ ਬਾਹਰ ਆ ਗਏ, ਇਕੱਲਾ ਹਾਂਜੀ, ਇਕੱਲੇ ਬਾਬਾ ਬਲਵਿੰਦਰ ਸਿੰਘ ਅੰਦਰ ਹੈ।
ਸਾਰੇ ਬਾਹਰ ਆ ਗਏ।
ਉਹਨਾਂ ਦੀ ਮਾਣਯੋਗ ਹਾਈ ਕੋਰਟ 'ਚ ਬੇਲ ਲੱਗੀ ਹੋਈ ਹੈ ਮੇਰੇ ਨੌਲੇਜ ਦੇ ਮੁਤਾਬਕ ਫੈਬਰੂਅਰੀ ਹਾਂਜੀ, ਬਸ ਇਕੱਲੇ ਹਾਂਜੀ, ਹਲੇ ਵੀ ਅੰਦਰ ਹੈ ਜੀ।
ਜਿਹੜੇ ਖਿਚੜੀ ਸਾਹਿਬ ਦੇ ਮੁਖੀ ਨੇ ਬਾਬਾ? ਉਹ ਹਲੇ ਵੀ ਅੰਦਰ ਨੇ? ਉਹ ਸਬਜ਼ੀ ਮੰਡੀ ਤੇ ਤਾਂ ਨਹੀਂ ਸੀਗੇ? ਉਹ ਸਬਜ਼ੀ ਮੰਡੀ ਦੇ ਗੇਟ ਤੇ?
ਨਹੀਂ, ਉਹ ਕਹਿੰਦੇ ਆ ਜੀ, ਪੁਲਿਸ ਤਾਂ ਕਹਿੰਦੀ ਉਹ ਕਹਿੰਦੇ ਆ ਵੀ ਜਿਹੜੇ ਖਿਚੜੀ ਸਾਹਿਬ ਦੇ ਮੁਖੀ ਹੈ ਉਹੀ ਸਬਜ਼ੀ ਮੰਡੀ ਵਾਲੇ ਵਕੂਏ 'ਚ ਸੀਗੇ ਤੇ 12/4/2020 ਦੇ ਉਹ ਦੇਖੋ ਤੁਸੀਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ।
ਪੁਲਿਸ ਕਹਿ ਰਹੀ ਹੈ ਕਿ ਹੈਗੇ ਸੀ।
ਤੇ ਪੁਲਿਸ ਨੇ ਇਹ ਵੀ ਅਟੈਚ ਕੀਤਾ ਕਿਸੇ ਤਰੀਕੇ ਦੇ ਨਾਲ ਜਿਹੜੇ ਉੱਥੇ ਨਿਹੰਗ ਸੀ ਕਿ ਇਹ ਖਿਚੜੀ ਸਾਹਿਬ ਦੇ ਸੀ, ਇਸ ਤਰੀਕੇ ਨਾਲ ਵੀ ਹੋਇਆ?
ਕੋਈ ਐਸਾ ਐਵੀਡੈਂਸ ਨਹੀਂ ਹੈਗਾ, ਕੋਈ ਐਸਾ ਐਵੀਡੈਂਸ ਨਹੀਂ ਹੈਗਾ।
ਨਹੀਂ ਹੈ, ਹੂੰ
ਹਾਲਾਂਕਿ ਅਖੀਰ 'ਚ ਬੜੀ ਕੋਸ਼ਿਸ਼ ਹੋਈ ਕਿ ਇਹਨੂੰ ਉਸ FIR ਦੇ ਨਾਲ ਇਸ ਕੇਸ ਨੂੰ ਫੈਸਲਾ ਕਰਾਇਆ ਜਾਵੇ, ਬਟ ਜੱਜ ਸਾਹਿਬ ਦਾ ਬੜਾ ਵਿਊ ਕਲੀਅਰ ਸੀਗਾ ਕਿ ਉਹ ਇੱਕ ਡਿਫਰੈਂਟ ਕੇਸ ਹੈ, ਡਿਫਰੈਂਟ ਵਕੂਆ ਹੈ, ਇਹ ਡਿਫਰੈਂਟ ਕੇਸ ਹੈ, ਡਿਫਰੈਂਟ ਵਕੂਆ ਹੈ, ਤੇ ਇਸ ਕਰਕੇ ਅਲੱਗ-ਅਲੱਗ ਹੋ ਕੇ ਫੈਸਲਾ ਹੋਇਆ ਹੈ।
ਹੂੰ ਹੂੰ ਠੀਕ ਹੈ। ਤੇ ਉਹ ਜਿਹੜਾ ਪਹਿਲਾ ਕੇਸ ਹੈ ਸਬਜ਼ੀ ਮੰਡੀ ਵਾਲਾ, ਉਹ ਵੀ ਪਟਿਆਲਾ ਅਦਾਲਤ 'ਚ ਚੱਲ ਰਿਹਾ,
ਜੀ, ਉਹ ਪਟਿਆਲਾ ਅਦਾਲਤ 'ਚ ਹੈ ਜੀ, ਪੈਂਡਿੰਗ ਹੈ ਹਲੇ ਉਹ।
ਉਸ ਨੂੰ ਵੀ ਤੁਸੀਂ ਦੇਖ ਰਹੇ ਹੋ?
ਹਾਂਜੀ, ਮੈਂ ਹੀ ਦੇਖ ਰਿਹਾ ਜੀ। ਉਹ FIR number 71 ਹੈ ਸਦਰ ਪਟਿਆਲਾ ਦੀ ਜੀ, 12/4/2020 ਦੀ
ਹੂੰ ਹੂੰ ਤੇ ਮਤਲਬ ਕਿਸ ਤਰੀਕੇ ਦੇ ਨਾਲ ਰਿਹਾ, ਕਿਉਂਕਿ UAPA ਕਿਸੇ ਕੇਸ ਦੇ ਵਿੱਚ ਲੱਗਿਆ ਹੋਵੇ ਤੇ ਬੜਾ ਟਫ ਹੋ ਜਾਂਦਾ, ਬਤੌਰ ਇੱਕ ਵਕੀਲ ਦੇ ਲਈ ਵੀ ਬਹੁਤ ਟਫ ਹੋ ਜਾਂਦਾ ਚੀਜ਼ਾਂ।
ਜੀ। ਟਫ ਹੋ ਜਾਂਦਾ।
ਮਤਲਬ ਕਿਸ ਤਰੀਕੇ ਦੇ ਨਾਲ ਰਿਹਾ ਤੁਹਾਡੀ ਇਸ ਕੇਸ ਦੀ ਜਰਨੀ, ਕਿਸ ਤਰੀਕੇ ਦੀ ਰਹੀ ਹੈ? 4-5 ਜਿਹੜੇ 6 ਸਾਲ ਤੁਸੀਂ ਕੇਸ ਨੂੰ ਲੜਿਆ ਤੇ ਬਰੀ ਕਰਾਏ ਬੰਦੇ, ਚੈਲੰਜ ਸੀਗਾ ਵੱਡਾ ਤੁਹਾਡੇ ਲਈ?
ਦੇਖੋ, ਮੈਂ ਫਿਰ ਉੱਥੇ ਤੀਸਰੀ, ਹਾਂ, ਬਹੁਤ ਵੱਡਾ ਚੈਲੰਜ ਸੀਗਾ।
ਹੂੰ
ਮਤਲਬ ਮੈਂ ਇਹ ਸਮਝਦਾ ਵੀ ਐਡਮਿਨਿਸਟ੍ਰੇਸ਼ਨ ਜਾਂ ਪੁਲਿਸ ਦੇ ਤੌਰ ਦੇ ਉੱਤੇ ਵੀ ਅਗਰ ਕਲਪਰੇਟ ਹੈਗੇ, ਇੱਕ ਥਾਣੇਦਾਰ ਦੀ ਗੁੱਟ ਵੱਢਿਆ ਗਿਆ, ਤਾਂ ਕੋਈ ਉਹਨਾਂ ਨੇ ਜਿਹੜਾ ਹੈਗਾ ਐਫਰਟਸ ਛੱਡੇ ਨਹੀਂ ਕਿ ਆਪਾਂ ਇਸ ਕੇਸ ਨੂੰ ਸਜ਼ਾ ਨਾ ਕਰਾਈਏ।
ਹੂੰ ਹੂੰ
ਬਟ ਠੀਕ ਹੈ, ਉਹੀ ਗੱਲ ਵੀ 71 ਨੰਬਰ FIR pending trial ਹੈਗੀ, ਉਹਦਾ ਜਿਹੋ ਜਿਹਾ ਫੈਸਲਾ ਹੋਊਗਾ ਹੋ ਜਾਊਗਾ।
ਹੂੰ ਜੀ।
ਇਹ case on the face of it ਨਹੀਂ ਬਣਦਾ ਸੀਗਾ, ਬਣਾਇਆ ਗਿਆ, ਫੈਸਲਾ ਹੋਇਆ।
ਹੂੰ
ਕਈ ਚੀਜ਼ਾਂ ਇੰਟਰਨਲ ਪਾਵਰਸ ਗੱਲ ਕਰੀਏ ਵੀ ਅੰਦਰੂਨੀ ਤਾਕਤ ਕੰਮ ਕਰਦੀ ਹੈ ਜਾਂ ਗੁਰੂ ਘਰ ਮੱਥਾ ਟੇਕਣਾ ਕੰਮ ਕਰਦਾ ਹੈ, ਬਹੁਤ ਐਸੀਆਂ ਚੀਜ਼ਾਂ ਆਈਆਂ ਜਿਹੜੀਆਂ ਕਿ ਸ਼ਾਇਦ ਟਰਾਇਲ ਦੇ ਦੌਰਾਨ ਕੋਈ ਹੋਰ ਕੇਸ 'ਚ ਨਾ ਆਉਣ।
ਹੂੰ ਮਤਲਬ ਇਹ ਪੂਰਾ ਕੇਸ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਦੇ ਵੱਲੋਂ ਉਦੋਂ ਬਣਾਇਆ ਗਿਆ, ਫੈਬਰੀਕੇਟਡ ਕੀਤਾ ਗਿਆ ਇੱਕ ਤਰੀਕੇ ਨਾਲ।
ਦੇਖੋ, ਤੁਸੀਂ ਵੀਡੀਓਜ਼ 'ਚ ਆਪਾਂ ਦੇਖੀਏ ਜਾਂ ਪੁਲਿਸ ਨੇ ਐਵੀਡੈਂਸ ਇਹ ਲਿਆਂਦਾ ਵੀ ਉੱਥੇ ਗੁਰੂ ਘਰ 'ਚੋਂ ਸੇਵਕ ਪ੍ਰਬੰਧਕਾਂ ਨੂੰ 10-11 ਬੰਦੇ ਨੂੰ ਲਿਆਉਣ ਨੂੰ 200 ਤੋਂ ਉੱਤੇ ਵੱਧ ਪੁਲਿਸ ਫੋਰਸਿਸ ਲੱਗੀਆਂ, ਪੈਰਾਮਿਲਟਰੀ ਫੋਰਸਿਸ ਲੱਗੀਆਂ, ਕਮਾਂਡੋਜ਼ ਲੱਗੇ।
ਹੂੰ ਜੀ।
ਇੰਨਾ ਕਿੰਨਾ ਕੁ ਗੁਰੂ ਘਰ 'ਚੋਂ ਟੈਰਰਿਸਟ ਸੀਗੇ ਜਿਹੜੇ ਬਿਠਾਏ ਹੋਏ ਸੀਗੇ ਕਿ
ਮੈਨੂੰ ਯਾਦ ਹੈ ਉਦੋਂ ਮਨਦੀਪ ਸਿੰਘ ਸਿੱਧੂ ਉਹਨਾਂ ਨੇ ਬਾਈਟ ਦਿੱਤੀ ਸੀਗੀ ਮੀਡੀਆ ਨੂੰ, ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦੇ ਕੋਲ ਅਸਲਾ ਬਹੁਤ ਆ ਅੰਦਰ।
ਜੀ। ਹਾਂਜੀ, ਤਿੰਨ ਦੇਸੀ ਦੇਖੋ ਉਹਦੇ 'ਚ ਵੈਪਨ ਦਿਖਾਏ ਗਏ ਹੈ।
ਹੂੰ ਹੂੰ
ਚਲੋ ਕੇਸ ਦਾ ਫੈਸਲਾ ਹੋ ਗਿਆ, ਉਹ ਵੀਡੀਓ ਵੀ ਹੈ।
ਹੂੰ
ਬਿਨਾਂ ਉਹ ਵੈਪਨਸ ਨੂੰ ਸੀਲ ਕੀਤਿਆਂ, ਬਿਨਾਂ ਮੁਲਜ਼ਮਾਂ ਦੀ ਉਂਗਲਾਂ ਦੇ ਨਿਸ਼ਾਨ ਉਹਨਾਂ 'ਤੇ ਹੁੰਦਿਆਂ, ਬਿਨਾਂ FSL ਦੀ ਰਿਪੋਰਟ ਟ੍ਰਿਗਰ ਦੇ ਹੁੰਦਿਆਂ ਤੁਸੀਂ ਉਹਨੂੰ ਡਿਸਪਲੇ ਕਰੇ ਹੋਇਆ ਹੈ।
ਹੂੰ
ਉਸ ਇੰਟਰਵਿਊ ਦੇ ਵਿੱਚ ਉਹ ਆਮ ਵੈਪਨ ਪਏ ਹੈ ਜੀ, ਤੇ ਉਹ ਵੀ on the face of it ਇੱਕ ਪਲਾਂਟੇਸ਼ਨ ਸੀਗੀ।
ਜੀ।
ਉਸ ਤੋਂ ਬਿਨਾਂ ਕਿਹੜਾ ਵੈਪਨ ਹੈ?
ਹੂੰ
ਜੇ ਗੁਰੂ ਘਰ ਚੋਂ ਕੋਈ ਦੋ ਤੀਰ ਮਿਲ ਗਏ, ਉਹ ਕੋਈ ਡੇਂਜਰਸ ਵੈਪਨ ਥੋੜ੍ਹੇ ਨੇ।
ਹੂੰ
ਹਰ ਗੁਰੂ ਘਰ ਦੇ ਵਿੱਚ ਮੈਨੂੰ ਲੱਗਦਾ ਉਹ ਸ਼ਸਤਰ ਮੌਜੂਦ ਹੁੰਦੇ ਆ।
ਹੂੰ ਬਿਲਕੁਲ, ਹਾਂ, ਸ਼ਸਤਰ, ਤੀਰ ਹੈ, ਨੇਜੇ ਨੇ, ਕਿਰਪਾਨਾਂ ਨੇ, ਸਾਰਾ ਕੁਝ ਗੁਰੂ ਘਰਾਂ 'ਚ ਹੁੰਦਾ।
ਇਸ ਤਰ੍ਹਾਂ ਦੇ ਉਹ ਸਾਰਾ ਕੁਝ ਜੀ, ਉਹੀ ਚੀਜ਼ਾਂ ਇਹਨਾਂ ਦੇ ਉੱਤੇ ਰਿਕਵਰੀਆਂ ਪਾਈਆਂ, ਤੇ ਕੋਈ ਪੁਲਿਸ ਦੀ ਥਿਉਰੀ ਐਕਸਪਲੇਨ ਨਹੀਂ ਕਰ ਸਕੇ ਵੀ ਨਿਰਭੈ ਸਿੰਘ ਦੇ ਗੋਲੀ ਲੱਗੀ, 9 mm ਦੀ ਗੋਲੀ ਲੱਗੀ ਤੇ ਕਿਹੜੇ ਵੈਪਨ ਤੋਂ ਲੱਗੀ।
ਹੂੰ ਹੂੰ ਤੇ ਉਸ ਦਾ ਕੋਈ ਹਜੇ ਐਕਸ਼ਨ ਇਸ ਕੇਸ ਦੇ ਵਿੱਚ ਨਹੀਂ ਹੋਇਆ ਪੁਲਿਸ ਦੇ ਖਿਲਾਫ, ਜਾਂ ਉਹ ਸਾਬਤ ਹੋ ਚੁੱਕਿਆ ਸੀਗਾ ਕਿ ਉਹ ਪੁਲਿਸ ਦੀ ਹੀ ਗੋਲੀ ਲੱਗੀ ਸੀ?
ਐਡਮਿਟਡ ਫੈਕਟ ਹੈ।
ਅੱਛਾ, ਪੁਲਿਸ ਨੇ ਮੰਨਿਆ।
ਇੱਕ ਪੁਲਿਸ ਦੇ ਕ੍ਰਾਸ 'ਚ ਆਇਆ ਹੋਇਆ ਹੈ ਅਫੀਸ਼ੀਅਲ ਦੇ ਕਿ ਜਿਹੜੀ ਨਿਰਭੈ ਸਿੰਘ ਨੂੰ ਗੋਲੀ ਲੱਗੀ ਹੈ ਉਹ ਇੱਕ ਪੁਲਿਸ ਮੁਲਾਜ਼ਮ ਤੇ ਲੱਗੀ ਹੈ, ਪਰ ਮੈਂ ਉਹਦਾ ਨਾਮ ਨਹੀਂ ਦੱਸ ਸਕਦਾ।
ਅੱਛਾ, ਯਾਨੀ ਉਹਨਾਂ ਨੇ ਇਹ ਕਨਫਰਮ ਕਰਤਾ ਕਿ ਉਹ ਪੁਲਿਸ ਵਾਲੇ ਦੀ ਲੱਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਪ੍ਰੈਕਟੀਕਲੀ ਨਿਰਭੈ ਸਿੰਘ ਦੇ ਗੋਲੀ ਲੱਗਦੀ ਹੈ, ਨਿਰਭੈ ਸਿੰਘ ਨੂੰ ਹਸਪਤਾਲ ਦਾਖਲ ਕਰਾ ਦਿੰਦੇ ਹੈ, ਉਹਦੀ ਬਲੱਡ ਲਾਸ ਹੋ ਰਿਹਾ ਹੈ, ਉਹਦਾ ਫਿਰ ਪੁਲਿਸ ਰਿਮਾਂਡ ਲੈ ਲੈਂਦੇ ਹੈ, ਡਾਕਟਰ ਕਹਿੰਦੇ ਨੇ ਵੀ ਹੈਲਥ ਠੀਕ ਨਹੀਂ ਹੈਗੀ, ਉਹਨੂੰ ਵਾਪਸ ਜਿਹੜਾ ਹੈਗਾ ਐਡਮਿਟ ਕਰਾ ਦਿੰਦੇ ਹੈ। ਇਸ ਤਰ੍ਹਾਂ ਦੀ ਥਿਉਰੀਜ਼ ਜਿਹੜੀਆਂ ਸੀਗੀਆਂ ਉਹ ਮਤਲਬ ਮਾਣਯੋਗ ਅਦਾਲਤ ਦੇ ਸਾਹਮਣੇ ਵੀ ਸਟੋਰੀ ਨੂੰ ਝੂਠਾ ਸਾਬਤ ਕਰਦੇ ਸੀ, ਤੇ ਇਸੀ ਕਰਕੇ ਸ਼ਾਇਦ ਐਡੇ ਜਿਹੜੇ ਹੈਗੇ ਹੀਨੀਅਸ ਆਫੈਂਸਿਸ 'ਚ ਜੱਜ ਸਾਹਿਬ ਨੇ ਸਾਰਿਆਂ ਨੂੰ ਬਾਇੱਜ਼ਤ ਬਰੀ ਕੀਤਾ ਹੈ।
ਇਹ ਜਦੋਂ ਕੇਸ ਹੁੰਦਾ ਜੀ ਸੱਗੂ ਸਾਹਿਬ, ਉਦੋਂ ਠੀਕ ਹੈ ਉਹਨਾਂ ਦਾ ਹਰਜੀਤ ਸਿੰਘ ਹੋਰਾਂ ਦਾ ਵੀ ਇੱਕ ਵੱਡਾ ਲਾਸ ਹੁੰਦਾ ਕਿਉਂਕਿ ਉਹਨਾਂ ਦਾ ਹੱਥ ਚਲਿਆ ਗਿਆ।
ਜੀ ਸਰ, ਬਿਲਕੁਲ।
ਉਸ ਤੋਂ ਬਾਅਦ ਸਨਮਾਨ ਵੀ ਹੋਇਆ ਉਹਨਾਂ ਦਾ ਕਿ ਜਿਸ ਤਰੀਕੇ ਨਾਲ ਉਹ ਚੱਕ ਕੇ ਲੈ ਕੇ ਗਏ ਜੀ ਆਪਣਾ ਹੱਥ। ਇੱਕ ਮੈਨੂੰ ਯਾਦ ਹੈ ਕਿ ਉਹ ਸਕੂਟਰ ਤੇ ਬਿਠਾਇਆ ਕਿਸੇ ਨੇ ਉਹਨਾਂ ਨੂੰ ਬਾਈਕ ਤੇ, ਤੇ ਇੱਕ ਦੂਸਰਾ ਥਰਡ ਪਰਸਨ ਉਹਨਾਂ ਨੂੰ ਹੱਥ ਚੱਕ ਕੇ ਫੜਾ ਦਿੰਦਾ, ਉਹ ਦੂਸਰੇ ਹੱਥ ਨਾਲ ਸਹੀ ਸਲਾਮਤ ਜਿਹੜਾ ਹੁੰਦਾ ਹਰਜੀਤ ਸਿੰਘ ਬਾਈਕ ਤੇ ਬਹਿ ਕੇ ਚਲੇ ਜਾਂਦੇ ਆ। ਉਹਨੂੰ ਇੱਕ ਬਰੇਵਰੀ ਦੱਸਿਆ ਗਿਆ, ਠੀਕ ਹੈ ਬਰੇਵਰੀ ਹੈਗੀ ਵੀ ਆ,
ਠੀਕ ਹੈ।
ਡੀਜੀਪੀ ਤੱਕ ਉਦੋਂ ਇਸ ਦੇ ਵਿੱਚ ਸ਼ਾਮਿਲ ਸੀ, ਜਾਂ ਕਹਿ ਲਈਏ ਕਿ ਉਹਨਾਂ ਦਾ ਵੀ ਇੰਟਰਸਟ ਸੀ ਕਿ ਬਈ ਯਾਰ ਇਦਾਂ ਕਿੱਦਾਂ ਸਾਡੇ ਬੰਦੇ ਦਾ ਹੱਥ ਵੱਢਿਆ ਗਿਆ। ਇੱਕ ਉਹ ਵੀ ਪ੍ਰੈਸ਼ਰ ਕਿਤੇ ਨਾ ਕਿਤੇ ਰਿਹਾ ਹੋਣਾ ਇਸ ਕੇਸ ਦੇ ਉੱਤੇ ਪੂਰੀ ਪੰਜਾਬ ਪੁਲਿਸ ਦਾ, ਜਾਂ ਸਰਕਾਰ ਵੀ ਫਿਰ ਇਨਵੋਲਵ ਹੋ ਜਾਂਦੀ ਹੈ ਕਿਉਂਕਿ ਪੁਲਿਸ ਸਿੱਧੇ ਰੂਪ ਦੇ ਵਿੱਚ ਸਰਕਾਰ ਦੇ ਨਾਲ ਜਾਂਦੀ ਹੈ।
ਦੇਖੋ, ਰਿਹਾ ਹੋ ਸਕਦਾ, but as a lawyer for me, ਮੈਨੂੰ ਕਿਸੇ ਨੇ ਇੱਕ ਵਾਰੀ ਵੀ ਕੋਈ ਇਹ ਨਹੀਂ ਕਿਹਾ ਵੀ ਤੁਸੀਂ ਕੇਸ ਨੂੰ ਢਿੱਲਾ ਕਰ ਲਓ ਜਾਂ ਕੁਛ ਕਰ ਲਓ। ਟੂ ਬੀ ਵੈਰੀ ਓਨੈਸਟ ਰਿਹਾ ਹੋਊਗਾ।
ਜੀ,
ਸਰਕਾਰੀ ਵਕੀਲ ਸਾਹਿਬ ਨੇ ਪੂਰੇ ਗਵਾਹ ਕਰਾਏ, ਜ਼ੋਰ ਨਾਲ ਕਰਾਏ, ਪੁਲਿਸ ਬਿਆਨ ਦਿੰਦੇ ਐਂਡ ਪ੍ਰਿਪੇਅਰ ਕਰਕੇ ਦਿੰਦੇ ਰਹੇ।
ਪਰ ਇਹਦੇ 'ਚ ਜਿਹੜੇ ਜੱਜ ਸਾਹਿਬ ਦਾ ਵੀ ਤੁਸੀਂ ਮੈਂ ਕਹਿੰਦਾ ਕਿ ਜ਼ਿਕਰ ਕਰੋ, ਕਿਉਂਕਿ ਇਹ ਸ਼ਾਇਦ ਉਹਨਾਂ ਦੀ ਸੂਝ-ਬੂਝ ਜਾਂ ਤੁਹਾਡੀਆਂ ਜਿਹੜੀਆਂ ਦਲੀਲਾਂ ਸੀਗੀਆਂ ਉਹ ਉਹਨਾਂ ਦੇ ਦਿਮਾਗ 'ਚ ਬੈਠੀਆਂ ਕਿ ਹਾਂ।
ਚਲੋ ਦਲੀਲ ਤਾਂ ਵਕੀਲ ਹਰ ਕੇਸ ਦਿੰਦਾ ਹੈ ਪਰ ਜਿਹੜੇ ਸੈਸ਼ਨ ਜੱਜ ਸਾਹਿਬ ਨੇ ਇਹ ਫੈਸਲਾ ਕੀਤਾ ਉਹਨਾਂ ਦੇ ਵੀ ਬਹੁਤ ਵੱਡੀ, ਮੈਂ ਕਹੂੰਗਾ ਵੀ ਉਹਨਾਂ ਲਈ ਇੱਕ ਕਰੇਜੀਅਸ ਗੱਲ ਹੈ।
ਜੀ,
ਉਹਨਾਂ ਨੇ ਐਡਾ ਕੇਸ ਸੁਣਿਆ।
ਨਾਮ ਲੈਣਾ ਚਾਹੋਗੇ ਤੁਸੀਂ ਜੱਜ ਸਾਹਿਬ?
ਨਹੀਂ, ਚਲੋ ਨਾਮ ਨਹੀਂ ਲੈਣਾ।
ਠੀਕ ਹੈ।
ਉਹਨਾਂ ਨੇ ਉਹ ਕੇਸ ਸੁਣਿਆ, ਆਪਣਾ ਮਾਈਂਡ ਅਪਲਾਈ ਕਰਿਆ ਤੇ ਮਾਈਂਡ ਅਪਲਾਈ ਕਰਨ ਤੋਂ ਬਾਅਦ 'ਚੋਂ ਇੱਕ ਸ਼ਲਾਘਾਯੋਗ ਫੈਸਲਾ ਦਿੱਤਾ।
ਠੀਕ ਹੈ।
ਮਤਲਬ ਸਾਲਾਂ ਬੱਧੀ ਕੇਸਿਸ ਹੁੰਦੇ ਹੈ ਜਿਹੜੇ ਕਿ ਇੰਨੇ ਪ੍ਰੋਮੀਨੈਂਟ ਹੁੰਦੇ ਹੈ, ਤੇ ਮੈਂ ਕਹੂੰਗਾ ਵੀ ਉਹ ਜਿਹੜੇ ਇਹੋ ਜਿਹੇ ਜੁਡੀਸ਼ੀਅਲ ਆਫੀਸਰ ਹੈ ਉਹਨਾਂ ਤੇ ਵੀ ਪਰਮਾਤਮਾ ਦੀ ਬੜੀ ਕਿਰਪਾ ਹੁੰਦੀ ਹੈ, ਤੇ ਉਹਨਾਂ ਦੇ ਵੀ ਜਿਹੜਾ ਇੰਟੈਲੈਕਚੁਅਲ ਲੈਵਲ ਹੈ ਉਹ ਕਿਤੇ ਆਮ ਬੰਦੇ ਨਾਲ ਮੈਚ ਨਹੀਂ ਕਰਦਾ ਜਿਹੜੇ ਇਹੋ ਜਿਹੇ ਫੈਸਲੇ ਦਿੰਦੇ।
ਠੀਕ ਹੈ ਸੱਗੂ ਸਾਹਿਬ, ਬੰਦੇ ਰਿਹਾ ਹੋ ਗਏ ਚਲੋ ਫਿਰ ਵੀ, ਪਰ ਬਿਨਾਂ ਕਸੂਰ ਤੋਂ 6 ਸਾਲ ਤਾਂ ਉਹਨਾਂ ਨੇ ਭੁਗਤੇ ਹੀ ਹੈ ਨਾ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਹੁਣ UAPA ਲਾ ਦਿੱਤਾ ਗਿਆ, ਅਸੀਂ ਹੋਰ ਵੀ ਬਹੁਤ ਸਾਰੇ ਦੇਖਦੇ ਹਾਂ ਕਿ ਪੁਲਿਸ ਦੇ ਵੱਲੋਂ ਬਹੁਤ ਸਾਰੇ ਕੇਸ ਇਸ ਤਰੀਕੇ ਦੇ ਨਾਲ ਬਣਾਏ ਜਾਂਦੇ ਨੇ ਕਿ ਜਿਹੜੇ ਕਿਤੇ ਸਟੈਂਡ ਨਹੀਂ ਕਰਦੇ।
ਜੀ। ਜੀ
ਬੰਦਾ 4-5 ਸਾਲ ਲਾ ਲੈਂਦਾ, ਕੇਸ ਚੱਲੀ ਜਾਂਦਾ, ਬਾਅਦ ਚੋਂ ਅਦਾਲਤ ਦੇਖਦੀ ਹੈ ਕਿ ਇਹਦੇ ਖਿਲਾਫ ਤਾਂ ਕੋਈ ਪ੍ਰੂਫ ਹੀ ਨਹੀਂ, ਬਰੀ ਹੋ ਜਾਂਦਾ ਬੰਦਾ।
ਜੀ
ਫਿਰ ਸਵਾਲ ਉੱਥੇ ਉਹੀ ਆਉਂਦਾ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਜਿਹੜੇ ਬੰਦੇ ਸੀ, 6 ਸਾਲ ਉਹਨਾਂ ਨੇ ਬਿਨਾਂ ਕਸੂਰ ਤੋਂ ਅੰਦਰ ਲਾਤੇ, ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਲਾ ਰਹੇ ਨੇ।
ਜੀ, ਬਹੁਤ ਹੋਣਗੇ ਬਿਲਕੁਲ।
ਕਿਤੇ ਪੁਲਿਸ ਦਾ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਕਿ ਇਸ ਤਰੀਕੇ ਦਾ ਅੱਗੇ ਤੋਂ ਨਾ ਹੋਵੇ?
ਰਿਸਪੌਂਸਿਬਿਲਿਟੀ ਫਿਕਸ ਕਰਨੀ ਚਾਹੀਦੀ ਹੈ।
ਕੌਣ ਕਰ ਸਕਦਾ ਜੀ? ਹਾਈ ਕੋਰਟ, ਅਦਾਲਤਾਂ ਕਰ ਸਕਦੀਆਂ।
ਮਾਣਯੋਗ ਅਦਾਲਤ, ਮਾਣਯੋਗ ਅਦਾਲਤ ਕਰ ਸਕਦੀ ਹੈ।
ਹੂੰ
ਉਹ ਬੰਦੇ ਜਿਹੜੇ ਹੁਣ ਰਿਹਾ ਹੋ ਕੇ ਆ ਗਏ, ਜਦੋਂ ਉਹ ਕੇਸ ਆਪਣਾ ਫਾਈਲ ਕਰਨ, ਉਹਨੂੰ ਇੱਕ ਸਪੀਡੀ ਟਰਾਇਲ ਵਾਂਗੂ ਚਲਾ ਕੇ, ਕਿਉਂਕਿ ਕਿਤੇ ਨਾ ਕਿਤੇ ਸਮਾਜਿਕ ਤੌਰ ਦੇ ਉੱਤੇ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਕੋਈ ਨਾ ਕੋਈ ਐਗਜ਼ਾਮਪਲ ਸੈੱਟ ਕਰਨੇ ਬਹੁਤ ਜ਼ਰੂਰੀ ਹੈ।
ਹੂੰ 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 ਜ਼ਰੂਰੀ ਹੈ। ਜੀ।
ਮੇਰੀ ਪਰਸਨਲ ਰਾਏ ਹੈ, ਪਰਸਨਲ ਸਮਝ ਹੈ ਮੇਰੀ ਇਸ ਚੀਜ਼
ਤੇ ਇਸ ਫੈਸਲੇ ਦੇ ਖਿਲਾਫ ਤੁਹਾਨੂੰ ਲੱਗਦਾ ਕਿ ਪਟਿਆਲਾ ਪੁਲਿਸ ਹਾਇਰ ਕੋਰਟ ਦੇ ਵਿੱਚ ਜਾਊਗੀ ਜਾਂ ਹਾਈ ਕੋਰਟ ਜਾਊਗੀ?
ਦੀ। ਜਾਣਗੇ ਜੀ, ਜੋ ਮੈਨੂੰ ਲੱਗਦਾ ਜ਼ਰੂਰ ਜਾਣਗੇ, ਕਿਉਂਕਿ ਇਸ ਕੇਸ ਦਾ ਇੰਪੈਕਟ ਜਿਹੜੀ ਸਬਜ਼ੀ ਮੰਡੀ ਵਾਲੀ ਇਨਸੀਡੈਂਟ ਹੈ ਉਹਦੇ ਉੱਤੇ ਵੀ ਆਉਣਾ ਹੈ।
ਜਾਣਗੇ। ਜੀ।
ਜ਼ਰੂਰ ਜਾਣਗੇ ਮੈਨੂੰ ਲੱਗਦਾ, ਬਾਕੀ ਉਹਨਾਂ ਦੀ ਸਮਝ ਹੈ ਜੀ।
ਠੀਕ ਹੈ। ਤੇ ਐਟ ਲਾਸਟ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਪਠਾਨ ਮਾਜਰਾ ਸਾਹਿਬ ਦਾ ਵੀ ਹੁਣ ਕਲੀਅਰ ਹੋ ਗਿਆ ਕਿ ਉਹ ਤਾਂ ਆਸਟ੍ਰੇਲੀਆ ਬੈਠੇ ਨੇ, ਪਿੱਛੋਂ ਕੇਸ ਕਿਸ ਤਰੀਕੇ ਨਾਲ ਚੱਲ ਰਹੇ ਨੇ ਉਹਨਾਂ ਦੇ?
ਜੀ। ਦੇਖੋ, ਉਹਨਾਂ ਨੇ ਜਿਹੜਾ ਹੈਗਾ ਹਾਈ ਕੋਰਟ ਦੇ ਵਿੱਚ, ਸੌਰੀ, ਮਾਣਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ ਹੈ, ਜਿਹੜਾ ਕਿ ਉਹਨਾਂ ਨੂੰ ਪੀਓ ਕੀਤਾ ਹੈ। ਉਹਨਾਂ ਨੇ ਉਸ ਪਟੀਸ਼ਨ ਨੂੰ ਚੈਲੰਜ ਕੀਤਾ। I think 28 ਤਰੀਕ ਵਾਸਤੇ ਮਾਣਯੋਗ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਦਿੱਤਾ ਹੋਇਆ ਹੈ।
ਅੱਛਾ,
ਸੂਨਰ ਔਰ ਲੇਟਰ ਉਹਨਾਂ ਨੂੰ ਟਰਾਇਲ ਫੇਸ ਕਰਨਾ ਹੀ ਪੈਣਾ ਜੀ।
ਪਠਾਨ ਮਾਜਰਾ ਨੂੰ ਫਿਰ ਵਾਪਸ ਆਉਣਗੇ ਤੁਹਾਡੇ ਹਿਸਾਬ ਨਾਲ, ਜਾਂ ਹਜੇ ਤੱਕ ਜਦੋਂ ਤੱਕ ਇਹ ਹੈ ਕਿ ਆਮ ਬੋਲਚਾਲ ਲੋਕਾਂ ਦੇ ਵਿੱਚ ਇਹ ਹੈ ਕਿ ਵੀ ਜਦੋਂ ਤੱਕ ਆਹ ਸਾਲ ਹੈਗਾ ਸਰਕਾਰ ਹੈਗੀ ਆ ਉਹ ਨਹੀਂ ਆਉਂਦੇ?
ਬਿਲਕੁਲ ਕਰਨਾ ਪੈਣਾ। ਤੇ ਦੇਖੋ, ਉਹ ਮਾਈਟ ਬੀ ਉਹ ਪੋਲੀਟੀਸ਼ੀਅਨਸ ਨੂੰ ਪਤਾ ਹੁੰਦਾ, ਪਰ ਇਹ ਠੀਕ ਹੈ ਵੀ ਐਜ਼ ਅ ਰਿਸਪੌਂਸਿਬਲ ਪਰਸਨ ਜਾਂ ਉਰੇ ਉਹਨਾਂ ਦੇ ਰੂਟਸ ਹੋਣ ਕਰਕੇ ਆਉਣਾ ਹੀ ਪੈਣਾ ਹੈ।
ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਸਦਾ ਬਾਹਰ ਹੀ ਰਹਿ ਜਾਣਗੇ।
ਹੂੰ ਪਰ ਜੇ ਉਸ ਕੇਸ ਦੇ ਵਿੱਚ ਉਹ ਲਗਾਤਾਰ ਸਾਲ ਡੇਢ ਸਾਲ ਪੀਓ ਰਹਿੰਦੇ ਨੇ ਤਾਂ ਉਹ ਫਰਦਰ ਜਦੋਂ ਕੋਰਟ 'ਚ ਪੇਸ਼ ਹੋਣਗੇ ਤਾਂ ਇਫੈਕਟ ਤਾਂ ਹੋਊਗਾ ਉਹਨਾਂ ਦੇ ਕੇਸ ਤੇ।
ਜੀ, ਹਾਂਜੀ, ਇਫੈਕਟ ਨਹੀਂ, ਉਹ ਚਲੋ ਉਹਨਾਂ ਨੇ ਪੀਓ ਆਰਡਰ ਚੈਲੰਜ ਕਰ ਲਿਆ ਜੀ।
ਹੂੰ
ਹੁਣ ਦੇਖੋ ਮਾਣਯੋਗ ਹਾਈ ਕੋਰਟ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਨਿਰਦੇਸ਼ ਕਰਦੇ ਹੈ ਜਾਂ ਨਹੀਂ ਕਰਦੇ, ਉਹਦੇ ਅਕੋਰਡਿੰਗਲੀ ਉਹ ਉਹਨਾਂ ਨੂੰ ਕੰਪਲਾਈ ਵਿਦ ਕਰਨਗੇ।
ਹੂੰ ਕੀ ਤੁਸੀਂ ਕੀ ਕਿਹਾ ਹਾਈ ਕੋਰਟ ਜਾ ਕੇ ਜਾਂ ਪਠਾਨ ਮਾਜਰਾ?
ਮਾਣਯੋਗ ਹਾਈ ਕੋਰਟ ਦੇ ਵਿੱਚ ਇਹ ਚੈਲੰਜ ਕੀਤਾ ਗਿਆ ਸੀ ਕਿ ਜਿਹੜਾ ਮੈਨੂੰ ਪੀਓ ਕੀਤਾ ਹੈ, ਭਗੌੜਾ ਡਿਕਲੇਅਰ ਕੀਤਾ ਹੈ, ਉਹ ਐਜ਼ ਪਰ ਲਾਅ ਦੀ ਪ੍ਰੋਵੀਜ਼ਨ ਦੇ ਮੁਤਾਬਕ ਨਹੀਂ ਹੋਇਆ।
ਹੂੰ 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 ਹੂੰ
ਮੈਨੂੰ ਪਰਸਨਲੀ ਜਾਂ ਮੇਰੇ ਫਸਟ ਫੈਮਿਲੀ ਨੂੰ ਇਸ ਬਾਰੇ ਕੋਈ ਇੰਟੀਮੇਟ ਨਹੀਂ ਕੀਤਾ ਗਿਆ।
ਹੂੰ
ਤੋ ਉਹਨਾਂ ਨੇ ਹਾਈ ਕੋਰਟ ਉਸ ਆਰਡਰਸ ਨੂੰ ਚੈਲੰਜ ਕੀਤਾ ਹੋਇਆ।
ਹੂੰ
28 ਜਨਵਰੀ ਉਹਦੇ ਵਿੱਚ ਨੈਕਸਟ ਡੇਟ ਹੈਗੀ ਸਰਕਾਰ ਵੱਲੋਂ ਰਿਪਲਾਈ ਦੇਣ ਦੀ।
ਹੁਣ ਕਿੰਨੇ ਕੇਸ ਕਿੰਨੇ ਚੱਲਦੇ ਆ ਜੇ ਆਪਾਂ ਦੇਖੀਏ ਪਠਾਨ ਮਾਜਰਾ ਦੇ ਖਿਲਾਫ?
ਨਹੀਂ, ਐਟ ਪ੍ਰੈਜ਼ੈਂਟ ਜੋ ਸਰਕਾਰ ਨੇ
ਇੱਕ ਤਾਂ ਚਲੋ ਉਹ ਹੈਗਾ ਗੁਰਪ੍ਰੀਤ ਕੌਰ ਵਾਲਾ ਤਾਂ ਹੈਗਾ ਹੀ ਹੈਗਾ,
ਇੱਕ ਉਹ ਕੇਸ ਹੈ, ਇੱਕ ਹਰਿਆਣੇ ਦਾ ਕੇਸ ਹੈ ਜਿਹੜਾ ਕਹਿੰਦੇ ਵੀ ਪੁਲਿਸ ਨੂੰ ਡੌਜ ਕਰਕੇ ਚਲੇ ਗਏ,
ਤੇ ਗੋਲੀ ਕਿਹਾ ਗਿਆ ਕਿ ਫਾਇਰ ਹੋਇਆ।
ਇੱਕ ਉਰੇ ਪਟਿਆਲੇ ਜਿਹੜਾ ਸਿਵਲ ਲਾਈਨ ਬਾਅਦ ਚੋਂ ਸਬਸੀਕੁਐਂਟਲੀ ਦਿੱਤਾ ਸੀਗਾ ਕਿ ਇਹਨਾਂ ਨੇ ਸਾਜ਼ਿਸ਼ ਕਰਕੇ ਜਿਹੜੇ ਹੈਗੇ ਭੱਜੇ। ਸਾਡੀ ਨੌਲੇਜ ਦੇ ਮੁਤਾਬਕ ਤਾਂ ਹਾਲੇ ਤੱਕ ਇਹੀ ਤਿੰਨ ਕੇਸਿਸ ਹੈ ਸਰ।
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਸੱਗੂ ਸਾਹਿਬ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਠੀਕ ਹੈ, thank you ਜੀ,
ਧੰਨਵਾਦ ਜੀ, ਸ਼ੁਕਰੀਆ ਜੀ।